ਤੁਸੀਂ ਡਾਕਟਰ ਤਾਂ ਨਹੀਂ ਹੈਗੇ? ਮੈਂ ਕਿਹਾ ਤੁਸੀਂ ਦਿਲ ਵੀ ਹੌਲੇ ਕਰਨ ਜਾਣਦੇ ਹੋ। ਦਿਲ ਭਾਰੀ ਹੋਇਆ ਸੀ ਖਰੜ ਤੋਂ ਤੁਹਾਡੇ ਵਿਧਾਇਕ, ਤੁਸੀਂ ਕਹਿੰਦੇ ਮੇਰੀ ਛੋਟੀ ਭੈਣ ਹੈ, ਅਜਿਹੀ ਤੁਸੀਂ ਕਿਹੜੀ ਬੂਟੀ ਦਿੱਤੀ, ਮਤਲਬ ਕੀ ਅਜਿਹਾ ਇਲਾਜ ਕਰ ਦਿੱਤਾ?
ਬੁੱਕਲ ਦੇ ਵਿੱਚ ਲੈ ਕੇ ਨਾਲ ਚੱਲਣ ਦਾ ਕੰਮ ਹੈ ਜਿਹੜਾ ਉਹ ਮੁਖੀ ਦਾ ਹੁੰਦਾ, ਮੈਂ ਉਹੀ ਕੀਤਾ।
ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ, ਸੰਦੋਆ ਹੋਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਹੋਰ ਵੀ ਇਦਾਂ ਸੀ, ਉਹਨਾਂ ਦਾ ਵੀ ਦਿਲ ਹੌਲਾ ਕਰ ਲੈਣਾ ਸੀ, ਉਹਨਾਂ ਦੇ ਦਰਦ ਵੰਡਾ ਲੈਣਾ। ਬਕਾਇਦਾ ਤੌਰ ਤੇ ਕਿਹਾ ਗਿਆ ਕਿ ਅਸੀਂ ਦੂਜੀਆਂ ਪਾਰਟੀਆਂ ਦਾ ਕੂੜਾ ਕਰਕਟ ਨਹੀਂ ਲਵਾਂਗੇ।
ਨਹੀਂ, ਕੂੜਾ ਕਰਕਟ ਨਹੀਂ ਲਵਾਂਗੇ, ਜਿਹੜੇ ਲੈ ਰਹੇ, ਜਿਹਨਾਂ ਨੂੰ ਲੈ ਰਹੇ ਉਹ ਸ਼ਾਇਦ ਚੰਗੇ ਬੰਦੇ ਹੋਣਗੇ। ਹੋ ਸਕਦੇ ਜਿਹੜੇ ਬਹੁਤ ਅਪਰੋਚ ਕਰਦੇ ਨੇ ਪਰ ਅਸੀਂ ਉਹਨਾਂ ਨੂੰ ਸ਼ਾਮਲ ਨਹੀਂ ਕਰਾਉਂਦੇ ਹੈਗੇ। ਉਹ
ਬੀਬੀਆਂ ਭੈਣਾਂ ਨੂੰ ਗਿਆਰਾਂ ਸੌ ਦਾ ਸ਼ਗਨ ਕਦੋਂ ਤੋਂ?
ਬੜੀ ਜਲਦੀ ਹੀ ਹੋ ਜਾਊਗਾ ਜੀ।
ਜਿਹੜੀ ਚੀਜ਼ ਕਹਿੰਦੇ ਅਸੀਂ ਮੰਗੀ ਨਹੀਂ, ਉਹ ਸਾਨੂੰ ਕਿਉਂ ਦਿੱਤੀ ਜਾ ਰਹੀ?
ਜਿਹੜਾ ਕੋਈ ਨਹੀਂ ਦੇਣਾ ਚਾਹੁੰਦਾ ਹੈਗਾ ਬੇਸ਼ੱਕ ਨਾ ਦੇਵੇ।
ਜਦੋਂ ਬੰਦੇ ਕਹਿੰਦੇ ਆ ਕਿ ਉੱਥੇ ਧਰਨੇ ਲੱਗੇ ਪੱਕੇ ਤੌਰ ਤੇ ਕਿ ਅਸੀਂ ਤਾਂ ਦੇਣੀ ਨਹੀਂ, ਤੇ ਫਿਰ ਸਰਕਾਰ ਇੰਨਾ ਪੈਸਾ ਵੀ ਕਿਉਂ ਖਰਚ ਕਰ ਰਹੀ ਹੈ?
ਮੋਹਾਲੀ ਜਾ ਕੇ ਦੇਖ ਲਓ, ਮੋਹਾਲੀ ਜਿਹੜਾ ਸਾਰਾ ਵਸਿਆ, ਨਿਊ ਚੰਡੀਗੜ੍ਹ ਜਿਹੜਾ ਸਾਰਾ ਵਸਿਆ, ਉਹ ਲੈਂਡ ਪੂਲਿੰਗ ਤੇ ਵਸਿਆ।
ਉਹਨਾਂ ਲੋਕਾਂ ਨੂੰ ਕੌਣ ਬੰਨੇਗਾ ਰੱਸੇ ਦੇ ਨਾਲ? ਉਹ ਜਿਹੜੇ ਲੋਕਾਂ ਦੀ ਲੁੱਟ ਕਰਕੇ, ਲੋਕਾਂ ਦੀ ਸਾਰੀ ਉਮਰ ਦੀ ਲੁੱਟ ਕਰਕੇ, ਕਿਰਤ ਦੀ ਸਮੇਂ ਦੀ ਲੁੱਟ ਕਰਕੇ ਅੱਜ ਲੋਕ ਜਿਹੜੇ ਖੱਜਲ ਖਵਾਰ ਹੋ ਰਹੇ ਆ, ਉਹਨਾਂ ਲਈ ਨਹੀਂ ਕੋਈ ਪਾਲਿਸੀ ਲਿਆਉਣ ਬਾਰੇ ਸੋਚਿਆ?
ਇੱਕ ਇਹੋ ਜਿਹੀ ਪਾਲਿਸੀ ਦੀ ਇੱਕ ਇਹੋ ਜਿਹਾ ਈਕੋਸਿਸਟਮ ਜਿਹੜਾ ਸਾਰੇ Punjab ਦੇ ਵਿੱਚ ਬਣਾਵੇ ਕਿ ਜਿੱਥੇ ਲੋਕਾਂ ਦਾ ਰੁਝਾਨ ਹੈ ਜਿਹੜਾ ਉਹ ਇਲੀਗਲ ਕਾਲੋਨੀ ਵਾਲੇ ਪਾਸੇ ਜਾਵੇ ਨਾ।
ਉਹ ਤਾਂ ਇਹ ਵੀ ਕਹਿੰਦੇ ਆ, ਕਹਿੰਦੇ ਜਿੰਨੀ ਜ਼ਮੀਨ ਤੁਸੀਂ ਚੁਤਾਲੀ ਸੌ ਪੰਤਾਲੀ ਪੰਤਾਲੀ ਜਿੰਨੀ ਏਕੜ ਕਰਨੀ ਹੈ, ਜਿੰਨਾ ਤੁਸੀਂ ਉੱਥੇ ਏਕੜ ਦਾ ਰੇਟ ਦੇਣ ਨੂੰ ਕਹਿੰਦੇ, ਇੰਨੇ ਤਾਂ ਪੈਸੇ ਵੀ ਨਹੀਂ ਹੈ ਨਹੀਂ ਗਵਰਨਮੈਂਟ ਕੋਲ।
ਆਹੀ ਤਾਂ ਤਰਾਸਦੀ ਹੈ ਨਾ ਜੀ Punjab ਦੀ। ਹੁੱਡਾ ਛਿਆਲੀ ਅਰਬਨ ਐਸਟੇਟਸ ਕੱਟ ਸਕਦੀ ਹੈ ਤੇ Punjab ਦੀ ਪੁੱਡਾ ਨੇ ਕਿੰਨੀਆਂ ਕੱਟੀਆਂ ਨੇ? ਕਿਤੇ ਵੀ ਨਹੀਂ ਕੱਟੀਆਂ।
ਬਹੁਤੀ ਜਗ੍ਹਾ ਇਹ ਹੈ ਵੀ ਜਿਸ ਬੰਦੇ ਕੋਲੇ ਪਲਾਟ ਹੈ ਉਹਦੇ ਕੋਲੇ ਪਲਾਟ ਹੀ ਪਲਾਟ ਨੇ। ਬਹੁਤ ਸਾਰੇ ਲੋਕ ਇਦਾਂ ਦੇ ਆ ਜਿਨ੍ਹਾਂ ਕੋਲ ਇੱਕ ਛੱਤ ਵੀ ਨਹੀਂ ਹੈਗੀ। ਇਹ ਜਦੋਂ ਸਿਸਟਮ ਡਿਵੈਲਪ ਹੋਊਗਾ, ਇਹਦੇ ਰੇਟ ਜਦੋਂ ਜਿਸ ਹਿਸਾਬ ਦੇ ਵੀ ਜਾਣਗੇ, ਉਹ ਬੰਦਾ ਤਾਂ ਫੇਰ ਇਸ ਚੀਜ਼ ਤੋਂ ਵਾਂਝਾ ਰਹਿ ਜਾਊਗਾ।
ਕਿਵੇਂ ਰਹਿ ਜਾਊਗਾ ਜੀ?
ਜੇ ਉਹਦੀ ਪਹੁੰਚ ਦੇ ਵਿੱਚ ਹੀ ਨਹੀਂ ਹੋਊਗਾ।
ਨਹੀਂ, ਪਹੁੰਚ ਦੇ ਵਿੱਚ ਕਿਵੇਂ ਨਹੀਂ ਹੋਊਗਾ?
ਜਦੋਂ ਤੁਸੀਂ ਇੰਨੀ ਮਹਿੰਗੀ ਭਾਅ ਤੇ ਜ਼ਮੀਨ ਖਰੀਦੋਗੇ, ਉਹਨੂੰ ਸਸਤੀ ਤਾਂ ਵੇਚ ਨਹੀਂ ਸਕਦੇ। ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ Rozana Spokesman. ਅੱਜ ਗੱਲ ਉਸ ਪਾਰਟੀ ਦੇ ਪ੍ਰਧਾਨ ਨਾਲ ਕਰਨੀ ਹੈ ਜਿਨ੍ਹਾਂ ਦੀ Punjab ਦੇ ਵਿੱਚ ਸਰਕਾਰ ਹੈ, ਔਰ ਪ੍ਰਧਾਨ ਰੂਲਿੰਗ ਪਾਰਟੀ ਦਾ ਇਕੁਇਵਲੈਂਟ ਸੀਐਮ ਹੁੰਦਾ ਹੈ, ਕਿਉਂਕਿ ਉਸ ਪਾਰਟੀ ਨੇ ਉਹ ਸਾਰੀਆਂ ਗੱਲਾਂ ਵੇਖਣੀਆਂ ਹੁੰਦੀਆਂ ਜਿਹੜੀਆਂ ਆਵਾਮ ਦੇ ਨਾਲ ਵਾਅਦੇ ਕਰਕੇ ਉਹ ਸੱਤਾ ਦੀ ਪੌੜੀ ਚੜ੍ਹੇ ਹੁੰਦੇ ਆ ਕਿ ਅਸੀਂ ਜੋ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਉਹਨੂੰ ਵਫਾ ਕਰਨ ਦੇ ਵਿੱਚ ਦੇਰੀ ਹੋ ਰਹੀ ਹੈ ਜਾਂ ਅਸੀਂ ਸਮੇਂ ਤੋਂ ਪਹਿਲਾਂ ਉਹ ਕਾਰਜ ਨੇਪਰੇ ਚਾੜ੍ਹ ਰਹੇ ਹਾਂ। ਪਰ ਕਈ ਕੰਮ ਅਜਿਹੇ ਹੁੰਦੇ ਆ, ਜਿਵੇਂ ਮੁੱਖ ਮੰਤਰੀ ਅਕਸਰ ਹੀ ਸਟੇਜਾਂ ਤੋਂ ਤਕਰੀਰਾਂ ਕਰਦੇ ਸੁਣਦੇ ਆ ਕਿ ਜਿਹੜੇ ਕੰਮ ਅਸੀਂ ਕਿਹਾ ਵੀ ਨਹੀਂ ਸੀ, ਜਿਹੜੇ ਸਾਡੇ ਗਰੰਟੀਆਂ ਵਾਲੇ ਝੋਲੇ 'ਚ ਵੀ ਨਹੀਂ ਸੀ, ਅਸੀਂ ਉਹ ਵੀ ਚੀਜ਼ਾਂ ਕਰ ਰਹੇ ਹਾਂ। ਹੁਣ ਸਰਕਾਰ ਲੈਂਡ ਪੂਲਿੰਗ ਦੇ ਉੱਤੇ ਕਿਸਾਨਾਂ ਨੂੰ ਮਾਲਾਮਾਲ ਕਰਨ ਦੀ ਗੱਲ ਕਰ ਰਹੀ ਹੈ, ਪਰ ਕਿਸਾਨ ਖਫਾ ਨੇ, ਨਿਰਾਸ਼ ਨਜ਼ਰ ਆ ਰਹੇ ਹੈ ਕਿ ਨਹੀਂ ਅਸੀਂ ਇਹ ਚੀਜ਼ ਮੰਗੀ ਨਹੀਂ ਪਰ ਸਾਨੂੰ ਕਿਉਂ ਦਿੱਤੀ ਜਾ ਰਹੀ ਹੈ। ਗੱਲਬਾਤ ਕਰਾਂਗੇ। ਅਮਨ ਅਰੋੜਾ, ਆਮ ਆਦਮੀ ਪਾਰਟੀ Punjab ਦੇ ਪ੍ਰਧਾਨ, ਤੁਹਾਡਾ ਸਵਾਗਤ ਹੈ।
ਮਿਹਰਬਾਨੀ, thank you so much.
ਜਿਹੜੀ ਚੀਜ਼ ਕਹਿੰਦੇ ਅਸੀਂ ਮੰਗੀ ਨਹੀਂ, ਉਹ ਸਾਨੂੰ ਕਿਉਂ ਦਿੱਤੀ ਜਾ ਰਹੀ ਹੈ? ਲੈਂਡ ਪੂਲਿੰਗ ਮਸਲੇ ਦੇ ਉੱਤੇ ਸਰਕਾਰ ਕਹਿ ਰਹੀ ਹੈ ਕਿ ਅਸੀਂ ਪੰਜ ਗੁਣਾ ਪੁਰਾਣੀ ਸਰਕਾਰਾਂ ਦੇ ਮੁਕਾਬਲੇ ਪੈਸਾ ਦੇਣ ਲਈ ਤਿਆਰ ਹਾਂ। ਪੰਜਾਹ ਹਜ਼ਾਰ ਪ੍ਰਤੀ ਮਹੀਨਾ ਜਾਂ ਲੱਖ ਰੁਪਏ ਪ੍ਰਤੀ ਮਹੀਨਾ ਕਿਉਂ ਲੋਕਾਂ ਦੇ ਜਿਹੜੇ ਟੈਕਸ ਦੇ ਪੈਸੇ ਉਹ ਖਰਾਬ ਕਰਨਾ, ਜਦੋਂ ਕਿਸਾਨ ਚਾਹੁੰਦੇ ਨਹੀਂ ਆਪਣੀ ਜ਼ਮੀਨ ਦੇਣਾ?
ਦੇਖੋ, ਬੜੀ ਸਪਸ਼ਟ ਹੈ ਕਿ ਜਿਹੜਾ ਕੋਈ ਨਹੀਂ ਦੇਣਾ ਚਾਹੁੰਦਾ ਹੈਗਾ, ਬੇਸ਼ੱਕ ਨਾ ਦੇਵੇ। ਇਹ ਕੋਈ ਐਕੁਜੀਸ਼ਨ ਪਾਲਿਸੀ ਨਹੀਂ ਹੈਗੀ, ਐਕਵਾਇਰ ਨਹੀਂ ਕਰਨੀ ਪੂਰੇ Punjab ਦੇ ਵਿੱਚ ਕਿਤੇ ਇੱਕ ਇੰਚ ਜਗ੍ਹਾ ਵੀ। ਇਹ ਲੈਂਡ ਪੂਲਿੰਗ ਔਰ ਜੁਆਇੰਟ ਡਿਵੈਲਪਮੈਂਟ ਪਾਲਿਸੀ ਹੈ। ਜਿਹੜਾ ਕੋਈ ਸਾਥੀ ਸਰਕਾਰ ਨੂੰ ਲੈਂਡ ਪੂਲਿੰਗ ਦੇ ਵਿੱਚ ਜਗ੍ਹਾ ਦੇਣਾ ਚਾਹੁੰਦਾ ਹੈ, ਸਰਕਾਰ ਉਹਨੂੰ ਉਹਦੇ ਮੁਤਾਬਕ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਪਲਾਟ ਹੈ ਜਿਹੜਾ ਉਹ ਦੇ ਦੇਗੀ। ਜਿਹੜਾ ਕੋਈ ਨੌ ਕਿੱਲਿਆਂ ਤੋਂ ਵੱਧ ਚਾਰ ਜਣੇ ਇਕੱਠੇ ਹੋ ਕੇ ਵੀ ਉਹਨੂੰ ਆਪ ਜੁਆਇੰਟਲੀ ਡਿਵੈਲਪ ਕਰਨਾ ਚਾਹੁੰਦੇ ਨੇ ਗਰੁੱਪ ਹਾਊਸਿੰਗ ਦੇ ਵਿੱਚ, ਗਰੁੱਪ ਹਾਊਸਿੰਗ ਡਿਵੈਲਪ ਕਰ ਲੈਣ। ਕੋਈ ਦਸ ਬੰਦੇ ਇਕੱਠੇ ਹੋ ਕੇ ਪੰਜਾਹ ਕਿੱਲੇ ਇਕੱਠੇ ਕਰਕੇ ਆਪ ਡਿਵੈਲਪਰ ਬਣਨਾ ਚਾਹੁੰਦੇ ਨੇ ਤੇ ਉਹ ਕਰ ਲੈਣ, ਕੋਈ ਦਿੱਕਤ ਨਹੀਂ। ਜੇ ਕੋਈ ਕਿਸਾਨ ਵੀਰ ਇਹ ਚਾਹੁੰਦਾ ਕਿ ਮੈਂ ਤਾਂ ਉਮਰ ਖੇਤੀ ਹੀ ਕਰਨੀ ਆ ਆਪਦੀ ਜ਼ਮੀਨ ਦੇ ਉੱਪਰ, ਤੇ ਕਰੇ, ਕੌਣ ਰੋਕ ਰਿਹਾ ਹੈ? ਸਵਾਲ ਇਹ ਨਹੀਂ ਹੈ ਜੀ ਕਿ ਜਿਹੜੀ ਚੀਜ਼ ਲੋਕਾਂ ਨੇ ਮੰਗੀ ਨਹੀਂ ਉਹ ਕਿਉਂ ਦੇ ਰਹੇ ਹਾਂ। ਲੋਕਾਂ ਨੇ ਤਾਂ ਜੋ ਪਿਛਲੀਆਂ ਸਰਕਾਰਾਂ ਦੇ ਸਮੇਂ ਤਕਰੀਬਨ ਵੀਹ ਬਾਈ ਹਜ਼ਾਰ ਏਕੜ ਲੋਕਾਂ ਨੇ ਤਾਂ ਇਲੀਗਲ ਕਲੋਨੀਆਂ ਵੀ ਨਹੀਂ ਮੰਗੀਆਂ ਸੀਗੀਆਂ। ਅੱਜ ਉਹਨਾਂ ਇਲੀਗਲ ਕਲੋਨੀਆਂ ਦੇ ਵਿੱਚ ਕਿਤੇ ਸੀਵਰੇਜ ਨਹੀਂ, ਕਿਤੇ ਪਾਣੀ ਨਹੀਂ, ਕਿਤੇ ਸੜਕ ਨਹੀਂ, ਕਿਤੇ ਲਾਈਟ ਨਹੀਂ, ਬੁਰਾ ਹਾਲ ਹੈ ਬਾਂਕੇ ਦਿਹਾੜੇ। ਉਹ ਕਿਹਨੇ ਮੰਗਿਆ ਸੀਗਾ?
ਪਰ ਉਹਨੂੰ ਡਿਵੈਲਪ ਕੀਤਾ ਜਾ ਸਕਦਾ ਉਹਨਾਂ ਚੀਜ਼ਾਂ ਨੂੰ।
ਉਹ ਵੀ ਤਾਂ ਨਹੀਂ, ਉਹ ਕੀਤਾ ਜਾ ਸਕਦਾ। ਕਿਵੇਂ ਕਰੋ? ਇਹ ਵੀ ਇੱਕ ਫਾਰਮੈਟ ਹੈ ਉਹਨੂੰ ਡਿਵੈਲਪ ਕਰਨ ਦਾ, ਵੀ ਜਿੱਥੇ ਜੇ ਸਪੋਜ਼ ਸਰਕਾਰ ਨੇ ਪੱਚੀ ਸ਼ਹਿਰ ਆਇਡੈਂਟੀਫਾਈ ਕਰ ਲਏ ਤੇ ਉਹਦੇ ਨਾਲ ਜਦੋਂ ਉੱਥੇ ਏਰੀਆ ਨੋਟੀਫਾਈ ਕਰਤਾ ਵੀ ਆਹ ਏਰੀਆ ਦੇ ਵਿੱਚ ਜੀ ਸਰਕਾਰ ਨੇ ਵੀ ਡਿਵੈਲਪਮੈਂਟ ਕਰਨੀ ਹੈ ਤੇ ਪ੍ਰਾਈਵੇਟ ਪਲੇਅਰਸ ਨੇ ਵੀ ਕਰਨੀ ਹੈ, ਤੇ ਜੇ ਕਿਸਾਨ ਰਲ ਕੇ ਆ ਕੇ ਕਰਨਾ ਚਾਹੁੰਦੇ ਨੇ ਤੇ ਉਹ ਵੀ ਕਰ ਲੈਣ। ਹੁਣ ਤੁਸੀਂ ਇਹਨਾਂ ਪੱਚੀ ਸ਼ਹਿਰਾਂ ਦਾ ਤੁਸੀਂ ਦੇਖੋ, ਨੈਗੇਟਿਵਿਟੀ ਤਾਂ ਜਿੰਨੀ ਮਰਜ਼ੀ ਫੈਲਾ ਲਓ, ਪਰ ਹੁਣ ਤੁਸੀਂ ਇੱਕ ਗੱਲ ਦਾ ਤੁਹਾਨੂੰ ਮੈਂ ਗਰੰਟੀ ਲਿਖ ਕੇ ਦੇ ਦਿੰਦਾ, ਜਿੱਥੇ ਇਹਨਾਂ ਪੱਚੀ ਸ਼ਹਿਰਾਂ ਦੇ ਵਿੱਚ ਇਹ ਨੋਟੀਫਾਈ ਕੀਤਾ ਹੈ ਕਿ ਸਰਕਾਰ ਉੱਥੇ ਲੈਂਡ ਪੂਲਿੰਗ ਦੇ ਵਿੱਚ ਇੰਨਾ ਪਾਰਟਿਕੂਲਰ ਏਰੀਆ ਡਿਵੈਲਪ ਕਰਨਾ ਚਾਹੁੰਦੀ ਹੈ, ਇੱਕ ਚੀਜ਼ ਮੈਂ ਤੁਹਾਨੂੰ ਗਰੰਟੀ ਨਾਲ ਲਿਖ ਕੇ ਦੇਣਾ ਕਿ ਅੱਜ ਤੋਂ ਬਾਅਦ ਜੇ ਉੱਥੇ ਉਹਨਾਂ ਸ਼ਹਿਰਾਂ ਦੇ ਵਿੱਚ ਉਹ ਕਾਮਯਾਬ ਹੋ ਜਾਂਦੀ ਹੈ ਤੇ ਅੱਜ ਤੋਂ ਬਾਅਦ ਉੱਥੇ ਕਦੇ ਇਲੀਗਲ ਕਾਲੋਨੀ ਨਹੀਂ ਕੱਟਣੀ, ਕਿਉਂਕਿ ਲੋਕਾਂ ਨੂੰ ਪਤਾ ਹੋਏਗਾ ਕਿ ਜਦੋਂ ਲੀਗਲ ਸਰਕਾਰੀ ਅਪਰੂਵਡ ਕਾਲੋਨੀ ਅਵੇਲੇਬਲ ਹੈਗੀ, ਜਿਹਦੇ ਵਿੱਚ ਸਰਕਾਰ ਵੱਲੋਂ ਵੀ ਪਲਾਟ ਅਵੇਲੇਬਲ ਹੈ ਤੇ ਪ੍ਰਾਈਵੇਟ ਡਿਵੈਲਪਰਾਂ ਵੱਲੋਂ ਵੀ ਅਵੇਲੇਬਲ ਹੈ, ਇਲੀਗਲ ਕਾਲੋਨੀ ਕਿਉਂ ਕਟੂਗੀ? ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਕਿ ਇੱਕ ਅਰਬਨ ਜੰਗਲ ਹੈ ਜਿਹੜਾ ਉਹ ਬਣਿਆ ਪਿਆ Punjab ਪਿਛਲੀਆਂ ਸਰਕਾਰਾਂ ਦੇ ਜੋ ਲੈਂਡ ਮਾਫੀਆ ਦੇ ਨਾਲ ਮਿਲ ਕੇ ਜੋ ਪੁਸ਼ਤ ਪਨਾਹੀ ਉਹਨਾਂ ਦੀ ਕਰਕੇ। ਔਰ ਫਿਰ ਸੈਕੰਡਲੀ ਆਪਾਂ ਲੈਂਡ ਪੂਲਿੰਗ ਦੀ ਗੱਲ ਕਰਦੇ ਹਾਂ, ਮਾਲਾ ਮਾਲ ਦੀ ਤੁਸੀਂ ਗੱਲ ਕੀਤੀ, ਮੋਹਾਲੀ ਜਾ ਕੇ ਦੇਖ ਲਓ, ਮੋਹਾਲੀ ਜਿਹੜਾ ਸਾਰਾ ਵਸਿਆ, ਨਿਊ ਚੰਡੀਗੜ੍ਹ ਜਿਹੜਾ ਸਾਰਾ ਵਸਿਆ, ਉਹ ਲੈਂਡ ਪੂਲਿੰਗ ਤੇ ਵਸਿਆ। ਜਿੱਥੇ ਇੱਕ ਏਕੜ ਦੇ ਵਿੱਚੋਂ ਜ਼ਮੀਨ ਜੇ ਕਿਸੇ ਨੇ ਕੰਟਰੀਬਿਊਟ ਕੀਤੀ ਤੇ ਰੈਜ਼ੀਡੈਂਸ਼ੀਅਲ ਔਰ ਕਮਰਸ਼ੀਅਲ ਪਲਾਟ ਵੀ ਮਿਲ ਗਿਆ, ਤੇ ਅੱਗੇ ਉਹ ਤੋਂ ਦੁੱਗਣੀ ਚੌਗਣੀ ਜ਼ਮੀਨ ਹੈ ਜਿਹੜੀ ਉਹ ਬੰਦੇ ਨੇ ਬਾਹਰ ਜਾ ਕੇ ਵਾਹੀਯੋਗ ਜ਼ਮੀਨ ਵੀ ਲੈ ਲਈ। ਅਸੀਂ ਤਾਂ ਅਸੀਂ ਤਾਂ ਫਿਰ ਵੀ ਇਹ ਕਹਿੰਦੇ ਆ।
ਪਰ ਸਰ ਉਹਦੇ ਉਹਦੇ 'ਚ ਬਹੁਤ ਬਹੁਤ ਸਾਰੇ ਕੇਸਿਸ ਇਦਾਂ ਦੇ ਆ ਜ਼ਮੀਨ ਦੇ ਦਿੱਤੀ ਗਈ, ਜ਼ਮੀਨ ਉਹਨਾਂ ਦੀ ਪੂਲ ਹੋ ਚੁੱਕੀ ਹੈ, ਪਰ ਉਹਦੇ ਬਦਲੇ ਜਿਹੜਾ ਐਸਸੀਓ ਦੇਣਾ, ਉਹਦੇ ਬਦਲੇ ਜਿਹੜਾ ਬੂਥ ਮਿਲਣਾ, ਉਹਦੇ ਬਦਲੇ ਪਲਾਟ ਮਿਲਣਾ। ਮੋਹਾਲੀ ਦੇ ਵਿੱਚ ਹੀ ਤੁਸੀਂ ਇੱਥੇ ਗੱਲ ਕੀਤੀ, ਨਿਊ ਚੰਡੀਗੜ੍ਹ ਦੇ ਵਿੱਚ ਮੇਰੇ ਕੋਲ ਇੰਨੀਆਂ ਐਗਜ਼ਾਮਪਲ ਨੇ, ਇੰਨੇ ਲੋਕਾਂ ਦੇ ਰੋਜ਼ ਫੋਨ ਆਉਂਦੇ ਆ, ਉਹ ਕਹਿੰਦੇ ਆ ਕਿ ਸਾਨੂੰ ਹਲੇ ਤੱਕ ਪਲਾਟ ਜਿਹੜਾ ਹੈ ਉਹ ਡਿਲੀਵਰ ਨਹੀਂ ਹੋਇਆ, ਹਲੇ ਤੱਕ ਸਾਨੂੰ ਇਹ ਨਹੀਂ ਪਤਾ ਸਾਡਾ ਐਸਸੀਓ ਕਿੱਥੇ ਹੈ। ਫਿਰ ਜਦੋਂ ਮਿਲੇਗਾ, ਜਦੋਂ ਉਹ ਹਲੇ ਡਿਵੈਲਪ ਹੋਣੀ ਹੈ, ਉਹਦੇ ਰੇਟ ਇਨਕਰੀਜ਼ ਹੋਣੇ ਆ, ਓਨਾ ਚਿਰ ਤੋਂ ਬੰਦੇ ਦੇ ਹੱਥ ਪੱਲੇ ਕੁਝ ਵੀ ਨਹੀਂ ਹੈਗਾ।
ਇਹੀ ਤਾਂ ਅਸੀਂ ਕਹਿ ਰਹੇ ਹਾਂ, ਉਸ ਪਾਲਿਸੀ ਦੇ ਵਿੱਚ ਜੋ ਕਮੀਆਂ ਸੀਗੀਆਂ, ਉਸ ਪਾਲਿਸੀ ਇਸ ਪਾਲਿਸੀ 'ਚ ਫਰਕ ਹੀ ਹੈ। ਉਹਦੇ ਵਿੱਚ ਲੈਂਡ ਐਕੁਜੀਸ਼ਨ ਜਿਹੜੀ ਸੀਗੀ ਉਹ ਧੱਕੇ ਨਾਲ ਸੀਗੀ ਵੀ ਜੇ ਨੋਟੀਫਾਈ ਕਰਤਾ ਤਾਂ ਇੱਥੇ ਸੇਲ ਪਰਚੇਜ਼ ਬੰਦ, ਇੱਥੇ ਕੋਈ ਪ੍ਰਾਈਵੇਟ ਡਿਵੈਲਪਰ ਹੈ ਜਿਹੜਾ ਉਹ ਨਾ ਕੁਝ ਡਿਵੈਲਪ ਕਰ ਸਕਦਾ, ਨਾ ਸੀ ਐਲ ਯੂ ਹੋਊਗਾ ਤੇ ਨਾ ਹੀ ਪਰਚੇਜ਼ ਕਰ ਸਕਦਾ। ਜੋ ਕਰਨਾ ਸਰਕਾਰ ਨੇ ਕਰਨਾ। ਹੁਣ ਐਰੋ ਸਿਟੀ ਜਾਂ ਆਪਾਂ ਐਟਰੋਪੋਲਿਸ ਦੀ ਗੱਲ ਕਰ ਲਈਏ, ਉੱਥੇ ਉਹਨਾਂ ਥਾਵਾਂ ਦੇ ਉੱਪਰ ਜੇ ਸਰਕਾਰ ਨੇ ਨੋਟੀਫਾਈ ਕਰਤਾ, ਕੰਮ ਇੰਨੇ ਸਾਲ ਕੀਤਾ ਨਾ, ਜੋ ਗੱਲ ਤੁਸੀਂ ਕਹਿ ਰਹੇ ਹੋ ਕਿਸਾਨਾਂ ਨਾਲ ਉਹੀ ਹੋ ਗਈ ਕਿ ਉਹ ਫਸ ਗਏ। ਵੈਸੇ ਤਾਂ ਉੱਥੇ ਟ੍ਰੇਡਿੰਗ ਹੈ ਜਿਹੜੀ ਐਲ ਓ ਆਈ ਦੀ ਬਹੁਤ ਹੋਈ ਹੈ, ਉਹਦੇ ਮਲਟੀਪਲ ਗੁਣੇ ਉਹ ਐਲ ਓ ਆਈ ਦੇ ਰੇਟ ਵੱਧ ਗਏ ਤੇ ਬਹੁਤ ਬੰਦੇ ਟ੍ਰੇਡਿੰਗ ਕਰਕੇ ਉਹ ਨਿਕਲ ਵੀ ਗਏ। ਪਰ ਸਵਾਲ ਇਹ ਹੈ ਵੀ ਸਾਡੀ ਪਾਲਿਸੀ ਦੇ ਵਿੱਚ ਤਾਂ ਇਹੀ ਹੈ ਕਿ ਜਿਹਨੇ ਖੇਤੀ ਕਰਨੀ ਹੈ ਉੱਥੇ ਖੇਤੀ ਕਰ ਲਓ। ਜਿਹੜਾ ਕੋਈ ਤੁਸੀਂ ਕਹਿੰਦੇ ਹੋ ਵੀ ਲੰਬਾ ਸਮਾਂ ਇਹੀ ਨਹੀਂ ਪਤਾ ਲੱਗਦਾ ਹੈਗਾ ਵੀ ਸਾਡਾ ਪਲਾਟ ਕਿੱਥੇ ਹੈ, ਬਿਲਕੁਲ ਸਹੀ ਹੈ, ਜੇ ਇਕੱਲਾ ਸਰਕਾਰ ਕਰੂਗੀ ਤਾਂ ਸ਼ਾਇਦ ਨਾ ਪਤਾ ਲੱਗੇ। ਹੁਣ ਜਦੋਂ ਉਸ ਏਰੀਏ ਦੇ ਵਿੱਚ ਨਾਲ ਪ੍ਰਾਈਵੇਟ ਡਿਵੈਲਪਰ ਵੀ ਡਿਵੈਲਪ ਕਰ ਰਹੇ ਨੇ ਤੇ ਆਪਣੇ ਆਪ ਡਿਵੈਲਪਮੈਂਟ ਹੋ ਜਾਣੀ ਹੈ। ਔਰ ਫਿਰ ਸਰਕਾਰ ਜਦੋਂ ਤੱਕ ਜਦੋਂ ਬੰਦੇ ਨੇ ਆਫਰ ਕਰਤਾ, ਸਰਕਾਰ ਨੇ ਇਹਨਾਂ ਪਾਲਿਸੀਆਂ ਦੇ ਵਿੱਚ, ਪੁਰਾਣੀ ਸਰਕਾਰਾਂ ਦੀ ਪਾਲਿਸੀ ਦੇ ਵਿੱਚ ਤਾਂ ਇਹ ਵੀ ਨਹੀਂ ਸੀਗਾ ਵੀ ਕੋਈ ਕੰਪਨਸੇਸ਼ਨ ਦੇਵਾਂਗੇ। ਅਸੀਂ ਤਾਂ ਇਹ ਵੀ ਪਾਇਆ ਵੀ ਪੰਜਾਹ ਹਜ਼ਾਰ ਰੁਪਏ ਏਕੜ ਹਰ ਸਾਲ ਉਹ ਕਿਸਾਨ ਨੂੰ ਦੇਵਾਂਗੇ ਜਦੋਂ ਐਲ ਓ ਆਈ ਮਿਲ ਗਈ, ਜਦੋਂ ਅਗਲਾ ਔਰ ਖੇਤੀ ਵੀ ਕਰੀ ਚੱਲੇ, ਜਦੋਂ ਅਗਲਾ ਐਕਚੁਅਲ ਪੋਜੈਸ਼ਨ ਦਊਗਾ, ਡਿਵੈਲਪਮੈਂਟ ਸ਼ੁਰੂ ਹੋਊਗੀ, ਜਿਸ ਦਿਨ ਐਕਚੁਅਲ ਪੋਜੈਸ਼ਨ ਦਊਗਾ ਸਰਕਾਰ ਨੂੰ, ਉਸ ਦਿਨ ਤੋਂ ਪੰਜਾਹ ਹਜ਼ਾਰ ਤੋਂ ਵੱਧ ਕੇ ਲੱਖ ਰੁਪਇਆ ਹੋ ਜਾਊਗਾ, ਕਿਉਂਕਿ ਉਸ ਦਿਨ ਡਿਵੈਲਪਮੈਂਟ ਸ਼ੁਰੂ ਹੋ ਜਾਊਗੀ, ਖੇਤੀ ਨਹੀਂ ਹੋਣੀ ਹੈਗੀ। ਸੋ ਇਹ ਇਹ ਜੇ ਤੁਸੀਂ ਇੱਕ ਗੱਲ ਦੱਸੋ ਮੈਨੂੰ ਵੀ ਕੋਈ ਵੀ ਸਰਕਾਰ ਆਪਦੇ ਸਿਰ ਇੰਨੀ ਵੱਡੀ ਲਾਇਬਿਲਿਟੀ ਖੜੀ ਕਰੂਗੀ ਕਿ ਹਜ਼ਾਰਾਂ ਏਕੜ ਜ਼ਮੀਨ ਦੇ ਪਹਿਲਾਂ ਪੰਜਾਹ ਹਜ਼ਾਰ ਤੇ ਮੁੜ ਕੇ ਇੱਕ ਲੱਖ ਰੁਪਇਆ ਏਕੜ, ਹਜ਼ਾਰਾਂ ਕਰੋੜ ਬਣ ਜਾਣਾ।
ਅੱਛਾ ਸਰ,
ਇਹ ਕਿਹੜੀ ਸਰਕਾਰ ਲਾਇਬਿਲਿਟੀ ਖੜੀ ਕਰਨਾ ਚਾਹੂਗੀ ਜੀ? ਇਹ ਉਹੀ ਕਰਨਾ ਚਾਹੂਗੀ ਜਿਹਦੀ ਇੱਛਾ, ਮਨਸ਼ਾ ਤੇ ਤਹਈਆ ਕੀਤਾ ਹੋਊਗਾ ਕਿ ਅਸੀਂ ਜਲਦ ਤੋਂ ਜਲਦ ਉਹਨੂੰ ਡਿਵੈਲਪ ਕਰਕੇ ਅਸੀਂ ਕਿਸਾਨਾਂ ਨੂੰ ਉਹਨਾਂ ਦੇ ਪਲਾਟ ਤੇ ਏਰੀਆਜ਼ ਨੇ ਜਿਹੜੇ ਉਹ ਦੇ ਦੇਣੇ ਨੇ।
ਤੁਹਾਡੀ ਵੀ ਸੋਚ ਹੋਏਗੀ, ਤੁਹਾਡੇ ਵੀ ਜ਼ਿਹਨ 'ਚ ਇਹ ਆਈਡੀਆ ਹੋਏਗਾ ਕਿ ਅਸੀਂ ਸਤਾਈ ਦੇ ਵਿੱਚ ਮੁੜ ਚੋਣ ਜਿੱਤ ਕੇ, ਲੜ ਕੇ ਜਿੱਤੀਏ ਤੇ ਸਰਕਾਰ ਬਣਾਈਏ। ਪਰ ਜਦੋਂ ਬੰਦੇ ਨੇ, ਪਾਰਟੀ ਨੇ ਸਰਕਾਰ ਬਣਾਉਣ ਬਾਰੇ ਸੋਚਿਆ ਹੁੰਦਾ ਹੈ, ਉਹ ਕਿਸੇ ਤੋਂ ਆਪਣੀ ਵਿਰੋਧਤਾ, ਮੁਖਾਲਫਤ ਨਹੀਂ ਖੱਟਦਾ। ਜਦੋਂ ਬੰਦੇ ਕਹਿੰਦੇ ਆ ਕਿ ਉੱਥੇ ਧਰਨੇ ਲੱਗੇ ਪੱਕੇ ਤੌਰ ਤੇ ਕਿ ਅਸੀਂ ਤਾਂ ਦੇਣੀ ਨਹੀਂ, ਤੇ ਫਿਰ ਸਰਕਾਰ ਇੰਨਾ ਪੈਸਾ ਵੀ ਕਿਉਂ ਖਰਚ ਕਰ ਰਹੀ ਹੈ? ਠੀਕ ਹੈ ਵੀ ਜੋ ਲੋਕ ਚਾਹੁੰਦੇ ਨੇ ਫਿਰ ਲੋਕਾਂ ਨੂੰ ਉਹ ਡਿਲੀਵਰ ਕਰ ਦਿੱਤਾ ਜਾਵੇ।
ਤੇ ਇਹਦਾ ਮਤਲਬ ਤੁਸੀਂ, ਤੁਹਾਡੇ ਕਹਿਣ ਦਾ ਮਤਲਬ ਹੈ ਕਿ ਲੋਕ ਜੇ ਇੱਕ ਇੱਕ ਅਗਾਂਹ ਵਧੂ ਪਾਲਿਸੀ ਦੀ ਨੂੰ ਜੇ ਰਜਿਸਟਰ ਕਰ ਰਹੇ ਨੇ ਤੇ ਅਸੀਂ ਉਹਨੂੰ ਛੱਡ ਦਈਏ? ਸਵਾਲ ਇਕੱਲੇ ਦੋ ਹਜ਼ਾਰ ਸਤਾਈ ਦੇ ਵਿੱਚ ਵੋਟਾਂ ਕਿਵੇਂ ਲੈਣੀਆਂ ਨੇ, ਪ੍ਰਾਇੋਰਟੀ ਕੰਮ ਇੱਕ ਪਾਰਟੀ ਦੀ ਉਹ ਹੋਣੀ ਚਾਹੀਦੀ ਹੈ ਜਾਂ ਇਹ ਹੋਣੀ ਚਾਹੀਦੀ ਹੈ ਵੀ ਅਸੀਂ ਸਮੁੱਚੇ Punjab ਦੇ ਵਿੱਚ ਇੱਕ ਪ੍ਰੋਪਰ ਤਰੀਕੇ ਨਾਲ ਪਲਾਨਡ ਡਿਵੈਲਪਮੈਂਟ ਹੈ ਜਿਹੜੀ ਉਹ ਕਰ ਦਈਏ? ਕੀ ਪ੍ਰਾਇੋਰਟੀ ਹੋਣੀ ਚਾਹੀਦੀ ਹੈ ਜੀ, ਤੁਸੀਂ ਦੱਸੋ। ਮੇਰੇ ਸਵਾਲ ਇਹੀ ਹੈ, ਮੇਰਾ ਸਵਾਲ ਇਹੀ ਹੈ ਭਾਈ ਸਾਹਿਬ।
ਨਹੀਂ, ਉਹਦੇ ਵਿੱਚ ਉਹ ਉਹਦੇ ਵਿੱਚ ਨਾ ਕਈ ਤਰ੍ਹਾਂ ਦੇ ਸੰਸੇ ਪ੍ਰਗਟਾਉਂਦੇ ਆ ਕਿ ਇਹਦੇ ਵਿੱਚ ਗਵਰਨਮੈਂਟ ਨੇ ਜਿਹੜਾ ਹੈ ਉਹ ਫੰਡ ਜਨਰੇਟ ਕਰਨਾ ਫॉर ਦੀ ਇਲੈਕਸ਼ਨ।
ਕੀ ਕਿਵੇਂ ਕਿਵੇਂ ਇਲੈਕਸ਼ਨ?
ਇਹ ਤਾਂ ਉਹਨਾਂ ਨੂੰ ਪਤਾ ਹੈ।
ਨਹੀਂ, ਤੁਸੀਂ ਦੱਸੋ ਨਾ ਜੀ, ਤੁਸੀਂ ਉਹਨਾਂ ਦੇ ਬਿਹਾਫ ਤੇ ਸਵਾਲ ਕਰ ਰਹੇ ਹੋ।
ਹੂੰ
ਇਹਦੇ ਫॉर ਇਲੈਕਸ਼ਨ ਇਹਦੇ ਲਈ ਇਹਦੇ ਵਿੱਚੋਂ ਫੰਡ ਜਨਰੇਟ ਕਿਵੇਂ ਹੋ ਜਾਊਗਾ, ਸਮਝਾਓ ਮੈਨੂੰ।
ਉਹ ਤਾਂ ਇਹ ਵੀ ਕਹਿੰਦੇ ਆ, ਕਹਿੰਦੇ ਜਿੰਨੀ ਜ਼ਮੀਨ ਤੁਸੀਂ ਚੁਤਾਲੀ ਸੌ ਪੰਤਾਲੀ ਪੰਤਾਲੀ ਜਿੰਨੀ ਏਕੜ ਕਰਨੀ ਹੈ, ਜਿੰਨਾ ਤੁਸੀਂ ਉੱਥੇ ਏਕੜ ਦਾ ਰੇਟ ਦੇਣ ਨੂੰ ਕਹਿੰਦੇ, ਇੰਨੇ ਤਾਂ ਪੈਸੇ ਵੀ ਨਹੀਂ ਹੈ ਨਹੀਂ ਗਵਰਨਮੈਂਟ ਕੋਲੇ। ਉਹ ਜੇ ਸਾਰੇ ਰਾਜ਼ੀ ਹੋ ਜਾਂਦੇ ਆ ਇੱਕ ਮਿੰਟ ਲਈ ਵੀ ਸਰਕਾਰ ਇੰਨਾ ਪੈਸਾ ਕਿੱਥੋਂ ਡਿਲੀਵਰ ਕਰੂਗੀ?
ਇਹ ਤਾਂ ਜੇ ਸਰਕਾਰ ਨੇ ਪਾਲਿਸੀ ਬਣਾਈ, ਕੋਈ ਸੋਚ ਕੇ ਬਣਾਈ ਹੋਊਗੀ ਜੀ, ਇਹ ਉਹਨਾਂ ਨੂੰ ਕੀ ਪਤਾ। ਮੇਰੇ ਕਹਿਣ ਦਾ ਮਤਲਬ ਹੈ ਕਿ ਤੁਸੀਂ ਇਹਦੇ 'ਚ ਆਪਾਂ ਜਿਹੜੀ ਇੱਕ ਸਪਸ਼ਟ ਚੀਜ਼ ਨਜ਼ਰ ਆ ਰਹੀ ਹੈ ਕਿ ਸਰਕਾਰ ਇਹ ਇਸ ਕਰਕੇ ਦੇ ਰਹੀ ਹੈ ਕਿਉਂਕਿ ਸਰਕਾਰ ਚਾਹੁੰਦੀ ਹੈ ਵੀ ਜਲਦੀ ਤੋਂ ਜਲਦੀ ਡਿਵੈਲਪਮੈਂਟ ਸ਼ੁਰੂ ਹੋਵੇ ਤੇ ਲੋਕਾਂ ਨੂੰ ਲੋਕਾਂ ਦਾ ਪੈਸਾ ਜਿਹੜਾ ਉਹ ਟ੍ਰੇਡੇਬਲ ਹੈ, ਐਲ ਓ ਆਈ ਵੀ ਟ੍ਰੇਡੇਬਲ ਹੈ, ਠੀਕ ਹੈ ਨਾ। ਉਹ ਉਹ ਲੋਕ ਆਪਦਾ ਪੈਸਾ ਵੱਟਣ, ਲੋਕ ਅਗਲੇ ਪਾਸੇ ਕਿਸੇ ਪਾਸੇ ਹੋਰ ਜ਼ਮੀਨ ਲੈ ਲੈਣ, ਜੇ ਕੋਈ ਲੈਣਾ ਚਾਹੁੰਦਾ, ਜੇ ਉੱਥੇ ਹੀ ਕਰਨਾ ਚਾਹੁੰਦਾ ਉੱਥੇ ਹੀ ਕਰ ਲੈ।
ਇੱਕ ਸਰ ਤੁਸੀਂ ਕਿਹਾ ਵੀ ਜਿਹੜਾ ਬੰਦਾ ਦੇਣਾ ਚਾਹੁੰਦਾ ਉਹ ਦੇ ਸਕਦਾ, ਜਿਹਨੇ ਨਹੀਂ ਦੇਣੀ ਉਹ ਨਹੀਂ ਦੇਊਗਾ।
ਹੂੰ
ਮਿਸਾਲ ਦੇ ਤੌਰ ਤੇ ਇੱਕ ਸਕੁਅਰ ਪਲਾਟ ਇੱਥੇ ਆਪਾਂ ਤੁਸੀਂ ਡਿਜ਼ਾਈਨ ਕਰ ਲਿਆ ਕਿ ਇਹ ਜ਼ਮੀਨ ਇੱਥੋਂ ਚੱਕਣੀ ਹੈ ਟੁਕੜਾ, ਉਹਦੇ ਵਿੱਚੋਂ ਸੈਂਟਰ ਦੇ ਵਿੱਚੋਂ ਇੱਕ ਬੰਦਾ ਨਹੀਂ ਕਹਿੰਦਾ ਵੀ ਆਹ ਮੈਂ ਇੱਥੋਂ ਨਹੀਂ ਚੱਕਣਾ, ਪੰਜ ਸੌ ਏਕੜ ਦਾ ਪ੍ਰੋਜੈਕਟ ਹੈ, ਵਿੱਚੋਂ ਸੌ ਏਕੜ ਉਹ ਬੰਦਾ ਕਹਿੰਦਾ ਮੈਂ ਨਹੀਂ ਦੇਣਾ ਹੈਗਾ। ਕੀ ਏਰੀਆ ਤੁਸੀਂ ਫੁੱਲ ਡਿਵੈਲਪ ਮੰਨੋਗੇ ਤੇ ਆਸੇ-ਪਾਸਿਓਂ ਤੁਸੀਂ ਲੈ ਲਈਏ ਤੇ ਉਹ ਬੰਦਾ ਨਾ ਦੇਵੇ ਵਿੱਚੋਂ?
ਤੇ ਕਿਉਂ ਨਹੀਂ ਮੰਨਾਂਗੇ ਜੀ? ਉਹਦੀ ਜਿਹੜੀ ਪਲੈਨਿੰਗ ਉਹਦੇ ਹਿਸਾਬ ਨਾਲ ਹੋ ਜੂਗੀ, ਕੀ ਦਿੱਕਤ ਹੈ ਉਸ 'ਚ? ਕਿੰਨੇ ਸ਼ਹਿਰ ਨੇ ਜਿੱਥੇ ਚੰਡੀਗੜ੍ਹ ਦੇ ਵਿੱਚ ਕਿਹੜਾ ਪਿੰਡ ਨਹੀਂ ਵਸਦੇ ਹੈਗੇ ਜੀ?
ਹੂੰ
ਕਿੰਨੇ ਮੋਹਾਲੀ ਦੇ ਵਿੱਚ ਵੀ ਵਿਚਾਲੇ ਕਈ ਥਾਵਾਂ ਤੇ ਕਿਸੇ ਦੀ ਮੋਟਰ ਵੀ ਆ ਜਾਂਦੀ ਹੈ, ਕਿਸੇ ਦਾ ਕੋਈ ਪਿੰਡ ਵੀ ਆ ਜਾਂਦਾ, ਉਸ ਹਿਸਾਬ ਨਾਲ ਪਲੈਨਿੰਗ ਹੋ ਜਾਂਦੀ ਹੁੰਦੀ ਹੈ।
ਹੂੰ
ਸੋ ਮੇਰੇ ਕਹਿਣ ਦਾ ਮਤਲਬ ਹੈ ਜੀ, ਪਲੈਨਿੰਗ ਵਾਲੇ ਪਾਰਟ ਦੇ ਉੱਪਰ ਤਾਂ ਕਿਸੇ ਨੂੰ ਫਿਕਰ ਕਰਨ ਦੀ ਲੋੜ ਨਹੀਂ, ਉਹਦਾ ਇੱਕ ਪ੍ਰੋਪਰ ਪਲਾਨ ਡਿਵੈਲਪਮੈਂਟ ਹੀ ਹੋਊਗੀ। ਪਰ ਸਵਾਲ ਇਹ ਹੈ ਵੀ ਕਿ ਜਿਹੜੇ ਜਿਸ ਤਰੀਕੇ ਦੇ ਨਾਲ ਵਿਰੋਧੀ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ, ਉਹ ਅੱਜ ਦੀ ਡੇਟ ਦੇ ਵਿੱਚ ਮੈਂ ਸਮਝਦਾ ਕਿ ਸੱਚੀ ਬਹੁਤ ਲੋਕਾਂ ਨੂੰ ਸਿਰਫ ਸਿਰਫ ਆਪਦੇ ਵੋਟਾਂ ਦੇ ਲਾਹੇ ਵਾਸਤੇ, ਸਿਆਸੀ ਲਾਹੇ ਵਾਸਤੇ ਲੋਕਾਂ ਨੂੰ ਗੁੰਮਰਾਹ ਕਰਨਾ ਜਾਇਜ਼ ਗੱਲ ਨਹੀਂ ਹੈ।
ਅੱਛਾ, ਜਿੰਨੇ ਵੀ ਆਈਡੀਆ ਆਉਂਦੇ ਨੇ ਉਹ ਉਹ ਮਤਲਬ ਨੀਡ 'ਚ ਉਪਜੇ ਹੋਏ ਹੁੰਦੇ ਨੇ ਵੀ ਜਿਹੜੀ ਕੋਈ ਤੁਹਾਡੀ ਜ਼ਰੂਰਤ ਹੈ। ਕੀ ਸਰਕਾਰ ਨੂੰ ਇਹ ਲੋੜ ਮਹਿਸੂਸ ਹੋਈ ਕਿ ਲੋਕਾਂ ਕੋਲੇ ਘਰ ਨਹੀਂ ਹੈਗੇ, ਵੀ ਲੋਕਾਂ ਨੂੰ ਮਤਲਬ ਤੁਸੀਂ ਅਰਬਨ ਹਾਊਸਿੰਗ ਜਿਹੜੀ ਆ ਉਹ ਦੇਣੀ ਚਾਹੁੰਦੇ ਹੋ, ਵੀ ਵੀ ਇਸ ਸਮੇਂ ਕੋਈ ਬਹੁਤ ਤੰਗੀ ਹੋ ਰਹੀ ਹੈ, ਕੋਈ ਮਾਰਾਮਾਰੀ ਹੋ ਰਹੀ ਹੈ?
ਦੇਖੋ, ਦੋ ਚੀਜ਼ਾਂ ਨੇ ਜੀ ਇਸ 'ਚ। ਨੰਬਰ ਇੱਕ ਤਾਂ ਜਿਹੜੀ ਮਾਈਗ੍ਰੇਸ਼ਨ ਹੈ ਨਾ ਜੀ, ਪਿੰਡਾਂ ਤੋਂ ਕਸਬੇ, ਕਸਬਿਆਂ ਤੋਂ ਵੱਡੇ ਸ਼ਹਿਰ, ਵੱਡੇ ਸ਼ਹਿਰਾਂ ਤੋਂ ਮੈਟਰੋਪੋਲੀਟਨ, ਉਹ ਉਹ ਇੱਕ ਵਰਲਡ ਓਵਰ ਫਿਨੋਮੀਨਾ ਹੈ, ਉਹ ਹੋ ਰਹੀ ਹੈ। Punjab ਦੇ ਵਿੱਚ ਵੱਡੇ ਪੱਧਰ ਦੇ ਉੱਪਰ ਹੋ ਰਹੀ ਹੈ। Punjab ਆਪਣੇ ਨਾਲੋਂ ਛੋਟਾ ਸੂਬਾ ਹਰਿਆਣਾ, ਉੱਥੇ ਛਿਆਲੀ ਅਰਬਨ ਸਟੇਟਸ ਨੇ ਜਿਹੜੀਆਂ ਉਹ ਹੁੱਡਾ ਨੇ ਕੱਟ ਦਿੱਤੀਆਂ। ਆਪਣੇ Punjab ਦੇ ਵਿੱਚ ਇੰਨੇ ਸਾਲਾਂ ਦਾ ਇਹਨਾਂ ਨੇ ਕੀਤਾ ਕੁਛ ਨਹੀਂ ਹੈਗਾ। ਹੁਣ ਜਦੋਂ ਅਰਬਨਾਈਜੇਸ਼ਨ ਹੋ ਰਹੀ ਹੈ, ਆ ਤੁਸੀਂ ਤੁਹਾਡੀ ਸੁਰਤ ਤੇ ਮੇਰੀ ਸੁਰਤ ਦੇ ਵਿੱਚ ਆਪਾਂ ਜ਼ੀਰਕਪੁਰ, ਮੋਹਾਲੀ ਦਾ ਹਾਲ ਦੇਖ ਲਓ ਕੀ ਹੋ ਗਿਆ ਜੀ।
ਹੂੰ
ਆਹ ਦਸ ਸਾਲ ਪਹਿਲਾਂ ਏਅਰਪੋਰਟ ਰੋਡ ਜਿਹੜੀ ਆਪਾਂ ਕਦੇ ਸੁਣੀ ਵੀ ਨਹੀਂ ਸੀਗੀ, ਉਹ ਖਾਲੀ ਹੁੰਦੀ ਸੀਗੀ। ਅੱਜ ਉੱਥੇ ਬੰਪਰ ਟੂ ਬੰਪਰ ਚੱਲਦਾ, ਕਿਉਂਕਿ ਲੋਕ ਇੰਨੀ ਦੁਨੀਆ ਆ ਰਹੀ ਹੈ, ਵੱਡੇ ਸ਼ਹਿਰਾਂ ਦੇ ਵਿੱਚ ਆ ਰਹੀ ਹੈ, ਪਿੰਡਾਂ ਤੋਂ ਉੱਠ ਕੇ ਜਾ ਰਹੀ ਹੈ। ਹੁਣ ਜੇ ਤੁਸੀਂ ਇਹ ਕੱਲਾ ਸਿਰਫ ਔਰ ਸਿਰਫ ਮੋਹਾਲੀ ਕਿਉਂ? ਇਹਦਾ ਮਤਲਬ ਜਿਹਨੇ ਕਿਸੇ ਨੇ ਪਲਾਨ ਡਿਵੈਲਪਮੈਂਟ ਦੇ ਵਿੱਚ ਰਹਿਣਾ ਤਾਂ ਬੰਦਾ ਮੋਹਾਲੀ ਆਵੇ, ਉਹ ਪਠਾਨਕੋਟ ਕਿਉਂ ਨਹੀਂ ਰਹਿ ਸਕਦਾ, ਉਹ ਗੁਰਦਾਸਪੁਰ ਕਿਉਂ ਨਹੀਂ ਰਹਿ ਸਕਦਾ, ਫਿਰੋਜ਼ਪੁਰ ਕਿਉਂ ਨਹੀਂ ਰਹਿ ਸਕਦਾ, ਉਹ ਬਠਿੰਡੇ ਕਿਉਂ ਨਾ ਰਹੇ, ਉਹ ਸੰਗਰੂਰ ਕਿਉਂ ਨਾ ਰਹੇ? ਜੇ ਉੱਥੇ ਹੀ ਪਲਾਨ ਡਿਵੈਲਪਮੈਂਟਸ ਨੇ ਜਿਹੜੀਆਂ ਉਹ ਹੋਣ ਲੱਗ ਜਾਣਗੀਆਂ ਤੇ ਇੱਕ ਤਾਂ ਉਸ ਚੀਜ਼ ਦੇ ਉੱਪਰ ਠੱਲ ਹੈ ਜਿਹੜੀ ਉਹ ਪਊਗੀ, ਨੰਬਰ ਇੱਕ। ਨੰਬਰ ਦੋ, ਇਹਦੇ ਉੱਪਰ ਪ੍ਰੋਪਰ ਸਰਵੇ ਹੈ ਜਿਹੜਾ ਉਹ ਹੋਇਆ ਕਿ ਕਿਸ ਤਰੀਕੇ ਦੇ ਨਾਲ ਕਿੰਨੀ ਰਿਕੁਆਇਰਮੈਂਟ ਆਉਣ ਵਾਲੇ ਦਸ ਪੰਦਰਾਂ ਸਾਲ ਜਿਹੜਾ ਹੈਗਾ ਅਰਬਨਾਈਜੇਸ਼ਨ ਹੈ ਜਿਹੜੀ ਉਹ ਹੋਣੀ ਹੈ ਔਰ ਲੋਕਾਂ ਦੀ ਮਾਈਗ੍ਰੇਸ਼ਨ ਹੋਣੀ ਹੈ। ਉਹਦਾ ਤਾਂ ਜਿੰਨੀ ਜ਼ਮੀਨ ਐਕਵਾਇਰ ਐਕਵਾਇਰ ਨਹੀਂ ਕਹਾਂਗੇ ਆਪਾਂ ਨੂੰ, ਡਿਵੈਲਪ ਹੋ ਰਹੀ ਹੈ, ਇਹ ਤਾਂ ਚਾਲੀ ਪਰਸੈਂਟ ਵੀ ਨਹੀਂ ਹੈਗਾ ਜੀ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹ ਕਿੱਥੋਂ ਦਾ ਕਿੱਥੋਂ ਦੀ ਵਾਜਬ ਗੱਲ ਹੈ ਕਿ ਕੁਝ ਕੁ ਲੋਕ ਕਹਿਣ ਵੀ ਜੀ ਲੋਕਾਂ ਨੂੰ ਉੱਥੇ ਇਲੀਗਲ ਕਲੋਨੀਆਂ ਦੇ ਵਿੱਚ ਜਾਂ ਨਿੱਕੀ ਨਿੱਕੀਆਂ ਗਲੀਆਂ ਦੇ ਵਿੱਚ, ਖੁੱਡਾਂ ਦੇ ਵਿੱਚ ਉੱਥੇ ਰਹਿਣ ਲਈ ਮਜਬੂਰ ਕੀਤਾ ਜਾਵੇ। ਹੁਣ ਫਿਰ ਜਿਹੜੇ ਜਿਹੜੇ ਲੋਕ ਪਹਿਲਾਂ ਪਲਾਨ ਡਿਵੈਲਪਮੈਂਟ ਕਰਦੇ ਸੀਗੇ, ਇੱਕ ਲੀਗਲ ਕਾਲੋਨੀ ਕੱਟਦੇ ਸੀਗੇ, ਉਹਦੇ ਨਾਲ ਹੀ ਇਲੀਗਲ ਕਾਲੋਨੀ ਵਾਲਾ ਕੰਧ ਦੇ ਨਾਲ ਕੰਧ ਚਾਰ ਕਿੱਲੇ ਲੈ ਕੇ ਉਹ ਕੱਟਣੀ ਸ਼ੁਰੂ ਕਰ ਦਿੰਦਾ ਸੀਗਾ। ਉਹਦਾ ਵਾਰਾ ਨਹੀਂ ਖਾਂਦਾ ਸੀਗਾ ਕਿਉਂਕਿ ਉਹ ਵਿਚਾਰਾ ਸਹੀ ਕੰਮ ਕਰ ਰਿਹਾ, ਉਹਦਾ ਜੇ ਚਾਲੀ ਹਜ਼ਾਰ ਰੁਪਏ ਗਜ਼ ਹੈ, ਉਹ ਦੂਜਾ ਦਸ ਹਜ਼ਾਰ ਚ ਵੇਚੀ ਜਾਂਦਾ ਸੀਗਾ, ਉਹਦਾ ਕੰਮ ਵੀ ਬੈਠ ਜਾਂਦਾ ਸੀਗਾ ਜਿਹੜਾ ਸਹੀ ਕੰਮ ਕਰ ਰਿਹਾ।
ਅੱਛਾ,
ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਕਿ ਇਹ ਸਾਰੇ ਦੇ ਸਾਰੇ ਸਿਸਟਮ ਨੂੰ ਸਟ੍ਰੀਮਲਾਈਨ ਕਰਨ ਦਾ ਕੰਮ ਹੈ ਜਿਹੜਾ, ਉਹ ਇਹੀ ਇੱਕ ਵਧੀਆ ਜ਼ਰੀਆ ਮੈਂ ਸਮਝਦਾ ਕਿ ਹੈਗਾ।
ਕਈ ਬਿਲਡਰਸ ਦੇ ਨਾਲ ਗੱਲ ਹੋਈ, ਕਈ ਸੁਸਾਇਟੀ ਵਾਲੇ ਲੋਕਾਂ ਨਾਲ ਗੱਲ ਹੋਈ, ਉਹਨਾਂ ਦਾ ਕੀ ਕਸੂਰ ਹੈ ਜਿਨ੍ਹਾਂ ਨੂੰ ਪੰਦਰਾਂ ਫੁੱਟ, ਦਸ ਫੁੱਟ, ਵੀਹ ਫੁੱਟ, ਤੀਹ ਫੁੱਟ ਗਲੀ ਤੱਕ ਦੇ ਕੇ ਉਹਨਾਂ ਨੂੰ ਉੱਥੇ ਸੀਮਿਤ ਕਰ ਦਿੱਤਾ ਗਿਆ? ਤੀਹ ਸਾਲ ਬਾਅਦ ਉੱਥੇ ਜਦੋਂ ਹਾਲਾਤ ਬਦਲੇ ਤੇ ਉਹ ਇੰਨਾ ਭੀੜ ਭੜੱਕਾ ਹੋ ਗਿਆ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਲੋਕਾਂ ਨੂੰ ਖੁੱਡਿਆਂ ਦੇ ਵਿੱਚ ਕੈਦ ਕਰ ਦਿੱਤਾ। ਉਹਨਾਂ ਦੇ ਲਈ ਹੀ ਉਹੀ ਉਹ ਸਰਕਾਰਾਂ ਦੀ ਸਿਰਾਂ ਦੇ ਉੱਤੇ ਜਿਹੜਾ ਹੈ ਉਹ ਮੁੱਛਾਂ ਮਨਾਉਂਦੇ ਰਹੇ। ਉਦੋਂ ਬਾਅਦ ਉਹਨਾਂ ਦੇ ਨਾਲ ਹੀ ਅਗਲੀਆਂ ਸਰਕਾਰਾਂ ਆ ਕੇ O T S scheme, one time settlement scheme ਲਿਆਏ, ਉਹ ਸੈਟਲਮੈਂਟ ਕਰਦੇ ਰਹੇ। ਉਹਨਾਂ ਲੋਕਾਂ ਨੂੰ ਕੌਣ ਬੰਨੇਗਾ ਰੱਸੇ ਦੇ ਨਾਲ? ਉਹ ਜਿਹੜੇ ਲੋਕਾਂ ਦੀ ਲੁੱਟ ਕਰ ਗਏ, ਲੋਕਾਂ ਦੀ ਸਾਰੀ ਉਮਰ ਦੀ ਲੁੱਟ ਕਰ ਗਏ, ਕਿਰਤ ਦੀ, ਸਮੇਂ ਦੀ ਲੁੱਟ ਕਰ ਗਏ, ਅੱਜ ਲੋਕ ਜਿਹੜੇ ਖੱਜਲ ਖਵਾਰ ਹੋ ਰਹੇ ਆ, ਉਹਨਾਂ ਲਈ ਨਹੀਂ ਕੋਈ ਪਾਲਿਸੀ ਲਿਆਉਣ ਬਾਰੇ ਸੋਚਿਆ ਗਿਆ?
ਉਹਨਾਂ ਉਹਨਾਂ ਨੂੰ ਉਹਨਾਂ ਨੂੰ ਬੰਨਣ ਦੀ ਜ਼ਿੰਮੇਵਾਰੀ ਕਿਹਦੀ ਹੁੰਦੀ ਹੈ? ਉਹ ਮੌਕੇ ਦੀ ਸਰਕਾਰ ਦੀ ਹੁੰਦੀ ਹੈ। ਹੁਣ ਤੁਸੀਂ O T S policy ਦੀ ਗੱਲ ਕੀਤੀ, O T S policy ਜਿਹੜੀ ਵਨ ਟਾਈਮ ਸੈਟਲਮੈਂਟ ਦੋ ਹਜ਼ਾਰ ਅੱਠ ਦੇ ਵਿੱਚ ਆ ਗਈ, ਤੇਰਾਂ ਚ ਆ ਗਈ, ਸੋਲਾਂ ਚ ਆ ਗਈ, ਅਠਾਰਾਂ ਚ ਆ ਗਈ, ਬਾਰ-ਬਾਰ ਸਮੇਂ-ਸਮੇਂ ਸਿਰ ਆਉਂਦੀ ਰਹੀਆਂ।
ਹੂੰ
ਹੁਣ ਜਿਹੜੀਆਂ ਚੀਜ਼ਾਂ ਇੱਕ ਵਾਰੀ ਵਨ ਟਾਈਮ ਸੈਟਲਮੈਂਟ ਦੇ ਵਿੱਚ ਆ ਕੇ ਸੈਟਲ ਹੋ ਚੁੱਕੀਆਂ, ਸਰਕਾਰ ਉਹਨੂੰ ਇਲੀਗਲ ਨੂੰ ਲੀਗਲਾਈਜ਼ ਕਰ ਚੁੱਕੀ, ਉਹਦਾ ਅੱਜ ਦੀ ਸਰਕਾਰ ਉਹਨਾਂ ਦੇ ਗਲ 'ਚ ਰੱਸਾ ਕਿਵੇਂ ਪਾ ਸਕਦੀ ਹੈ?
ਐਕਟ ਅਮੈਂਡ ਵੀ ਹੋ ਸਕਦੇ ਆ,
ਨਹੀਂ, ਕਿਵੇਂ ਕਰੋਗੇ ਫਿਰ? That means act amend ਕਰੋਗੇ ਤੇ ਜੋ ਰੈਗੂਲਰਾਈਜ਼ ਹੋਈ ਹੈ ਉਹਨੂੰ ਤੁਸੀਂ ਫਿਰ ਦੁਬਾਰਾ ਰੈਗੂਲਰਾਈਜ਼ ਕਰੋਗੇ। ਜੇ ਰੈਗੂਲਰਾਈਜ਼ ਕਰੋਗੇ, ਉਹ ਤਾਂ ਡਿਵੈਲਪਰ ਤਾਂ ਇੱਕ ਬੰਦਾ ਹੈ, ਜਿਹੜੇ ਉਹ 'ਚ ਹਜ਼ਾਰਾਂ ਬੰਦੇ ਰਹਿ ਰਹੇ ਨੇ ਉਹਨਾਂ ਦਾ ਕੀ ਬਣੂਗਾ?
ਪਰ ਐਨਓਸੀ ਦੀ ਪ੍ਰੋਬਲਮ ਅੱਜ
ਹੁਣ ਮੈਂ ਉਹ ਐਨਓਸੀ ਵਾਲੇ ਅਲੱਗ ਇਸ਼ੂ ਹੈ ਜੀ। ਮੇਰੇ ਕਹਿਣ ਦਾ ਮਤਲਬ ਇਹ, ਆਹੀ ਮੈਂ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਜੋ ਸਮੇਂ-ਸਮੇਂ ਸਿਰ ਓਟੀਐਸ ਪਾਲਿਸੀਆਂ ਆ ਕੇ ਲੋਕਾਂ ਦਾ, ਹੁਣ ਬਹੁਤ ਥਾਵਾਂ ਤੇ ਜਿੰਨੀਆਂ ਮੈਂ ਤੁਹਾਨੂੰ ਕਿਹਾ ਵੀ ਹਜ਼ਾਰਾਂ ਕਲੋਨੀਆਂ ਨੇ ਜਿਹੜੀਆਂ ਘਟ ਗਈਆਂ, ਉਹਦੇ 'ਚ ਹੁੰਦਾ ਕੀ ਸੀਗਾ ਕਿ ਜੀ ਪੱਚੀ ਪਰਸੈਂਟ ਬਿਆਨਾ ਦਿੱਤਾ ਕਿਸਾਨ ਵੀਰ ਨੂੰ, ਜ਼ਿਮੀਂਦਾਰ ਨੂੰ, ਡਿਵੈਲਪਰ ਨੇ ਪੱਚੀ ਪਰਸੈਂਟ ਉਹਨੂੰ ਬਿਆਨਾ ਕੇ ਜ਼ਮੀਨ ਬੰਨ੍ਹ ਲਈ, ਉਹਦੇ ਪਲਾਟ ਨਕਸ਼ੇ ਦੇ ਉੱਪਰ ਵੇਚੇ, ਪੈਸੇ ਲਏ ਤੇ ਆਪ ਬਾਹਰ।
ਹੂੰ ਹੂੰ
ਅੱਜ ਤੁਸੀਂ ਉਹਨਾਂ ਦੇ ਸਾਰਿਆਂ ਤੇ ਪਰਚਾ ਕਰਨ ਜਾਓਗੇ, ਅੱਧਿਆਂ ਦੇ ਵਿੱਚੋਂ ਅੱਧਿਆਂ ਨਾਲੋਂ ਵੀ ਵੱਧ ਤੇ ਉਹਨਾਂ ਜ਼ਿਮੀਂਦਾਰਾਂ ਤੇ ਪਰਚਾ ਹੋਊਗਾ ਜਿਨ੍ਹਾਂ ਦੀ ਓਰੀਜਨਲ ਜ਼ਮੀਨ ਸੀਗੀ।
ਹੂੰ
ਸੋ ਇਹੋ ਜਿਹਾ ਕੁਛ ਤਾਂ ਚੱਲਦਾ ਰਿਹਾ ਜੀ। ਹੁਣ ਇੰਨਾ ਕੁ ਕੰਮ ਕੰਬਰਸਮ ਹੋ ਗਿਆ, ਇੰਨਾ ਕੁ ਜਿਵੇਂ ਕਹਿੰਦੇ ਨੇ ਪੰਜਾਬੀ ਗੱਡੇ ਨਾਲ ਕੱਟਾ ਬੰਨ੍ਹ ਗਈਆਂ ਪਿਛਲੀਆਂ ਸਰਕਾਰਾਂ, ਤੁਸੀਂ ਖੋਲ੍ਹਣ ਲੱਗੋਗੇ ਸੂਤ ਹੀ ਨਹੀਂ ਆ ਸਕਦਾ ਕੰਮ। ਉਹ ਸਿਰਫ ਔਰ ਸਿਰਫ ਇੱਕੋ ਤਰੀਕੇ ਨਾਲ ਸੈੱਟ ਆ ਸਕਦਾ ਕਿ ਸਰਕਾਰ ਆਪਦੀ ਨਿਗਰਾਨੀ ਹੇਠ, ਆਪਦੀ ਦੇਖ ਰੇਖ ਹੇਠ ਇੱਕ ਇਹੋ ਜਿਹੀ ਪਾਲਿਸੀ ਦੀ ਇੱਕ ਇਹੋ ਜਿਹਾ ਈਕੋਸਿਸਟਮ ਜਿਹੜਾ ਸਾਰੇ Punjab ਦੇ ਵਿੱਚ ਬਣਾਵੇ ਕਿ ਜਿੱਥੇ ਲੋਕਾਂ ਦਾ ਰੁਝਾਨ ਹੈ ਜਿਹੜਾ ਉਹ ਇਲੀਗਲ ਕਾਲੋਨੀ ਵਾਲੇ ਪਾਸੇ ਜਾਵੇ ਨਾ।
ਹੂੰ
ਆਹੀ ਆ ਉਹਦਾ ਸਭ ਤੋਂ ਵਧੀਆ ਹੱਲ ਹੈ ਜਿਹੜਾ ਇਸੇ ਪਾਲਿਸੀ ਦੇ ਵਿੱਚ ਹੈ।
ਅੱਛਾ, ਜਿੱਥੇ ਇੱਕ ਵਾਰੀ ਕੰਸਟਰਕਸ਼ਨ ਹੋ ਗਈ, ਤੁਸੀਂ ਵੀ ਬਿਹਤਰ ਜਾਣਦੇ ਹੋਵੋਗੇ ਕਿ ਉਸ ਤੋਂ ਬਾਅਦ ਉੱਥੇ ਕਦੇ ਖੇਤੀ ਨਹੀਂ ਹੁੰਦੀ ਹੈਗੀ। ਜਿੱਥੇ ਇੱਕ ਵਾਰੀ ਕਲੋਨੀ ਵਸ ਗਈ, ਸ਼ਹਿਰ ਵਸ ਗਿਆ।
ਠੀਕ ਹੈ, ਠੀਕ ਹੈ।
ਬਠਿੰਡੇ ਤੋਂ ਬਟਾਲਾ, ਪਠਾਨਕੋਟ ਤੋਂ ਪਟਿਆਲਾ, ਬਹੁਤ ਸਾਰੇ ਇਦਾਂ ਦੇ ਲੀਗਲ ਕਾਲੋਨੀਜ਼ ਵੀ ਨੇ ਜਿੱਥਾਂ ਦਾ ਮੋਰ ਦੈਨ ਪੰਜਾਹ ਪਰਸੈਂਟ ਏਰੀਆ ਵੀ ਖਾਲੀ ਪਿਆ। ਕਈ ਕਾਲੋਨੀਜ਼ ਨੇ, ਕਈਆਂ ਦੇ ਭਰਿਆ ਵੀ ਆ। ਇਹ ਵੀ ਸਵਾਲ ਉੱਠਿਆ ਵੀ ਪਹਿਲਾਂ ਉਹਨਾਂ ਨੂੰ ਆਪਾਂ ਫੁੱਲ ਫਲੈਜ ਜਿਹੜਾ ਹੈ ਉਹਨਾਂ ਨੂੰ ਆਪਾਂ ਭਰਨ ਬਾਰੇ ਸੋਚੀਏ, ਉੱਥੇ ਆਪਾਂ ਕੰਮ ਕਰਨ ਬਾਰੇ ਸੋਚੀਏ ਕਿ ਜਿਹੜਾ ਆਪਾਂ ਨਵੇਂ ਸਿਰੇ ਤੋਂ ਬੀੜਾ ਚੁੱਕਿਆ।
ਨਹੀਂ, ਉਹ ਕਿਹੜੀਆਂ ਨੇ, ਸਰਕਾਰੀ ਨੇ ਪ੍ਰਾਈਵੇਟ ਹੈ?
ਇਹ ਤਾਂ ਨਹੀਂ ਪਤਾ, ਪਰ ਉਹਦੇ ਵਿੱਚ ਜੇ ਜੇ ਆਪਾਂ ਦੋ ਬਠਿੰਡਾ ਦੀ ਗੱਲ ਕਰੀਏ, ਪਟਿਆਲਾ ਦੀ ਗੱਲ ਕਰੀਏ, ਉੱਥੇ ਪੂਡਾ ਹੈ।
ਸੁਣੋ, ਮੈਂ ਮੈਂ ਉਹੀ ਸੁਣੋ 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 ਨਹੀਂ ਨਹੀਂ ਮੈਂ ਉਹੀ ਕਹਿ ਰਿਹਾ ਨਾ ਜੀ। ਨਹੀਂ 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 ਗੱਲ ਸਮਝੋ ਇੱਕ ਮਿੰਟ। ਜੇ ਤਾਂ ਪ੍ਰਾਈਵੇਟ ਨੇ, ਉਹ ਤਾਂ ਪ੍ਰਾਈਵੇਟ ਬੰਦੇ ਨੇ ਵੇਚਣੀ ਹੈ, ਪ੍ਰਾਈਵੇਟ ਨੇ ਖਰੀਦਣੀ, ਸਰਕਾਰ ਦਾ ਲੈਣਾ ਦੇਣਾ ਕੋਈ ਨਹੀਂ, ਨੰਬਰ ਇੱਕ। ਜੇ ਸਰਕਾਰੀ ਨੇ, ਸਰਕਾਰੀ ਆਹੀ ਤਾਂ ਤਰਾਸਦੀ ਹੈ ਨਾ ਜੀ Punjab ਦੀ, ਜਿਹੜੀ ਮੈਂ ਤੁਹਾਨੂੰ ਗੱਲ ਕਹੀ ਕਿ ਜੇ ਹੁੱਡਾ ਛਿਆਲੀ ਅਰਬਨ ਐਸਟੇਟਸ ਕੱਟ ਸਕਦੀ ਹੈ ਤੇ Punjab ਦੀ ਪੁੱਡਾ ਨੇ ਕਿੰਨੀਆਂ ਕੱਟੀਆਂ ਨੇ? ਕਿਤੇ ਵੀ ਨਹੀਂ ਕੱਟੀਆਂ। ਜਿਹੜੀਆਂ ਕੱਟੀਆਂ ਨੇ ਉਹ ਫੋਕਲ ਪੁਆਇੰਟਸ ਕੱਟੇ ਨੇ। ਜਿਹੜੇ ਤੁਸੀਂ ਕਾਲੋਨੀ ਕਹਿ ਰਹੇ ਹੋ ਨਾ ਜੀ, ਉਹ ਰੈਜ਼ੀਡੈਂਸ਼ੀਅਲ ਨਹੀਂ ਹੈਗੇ, ਉਹ ਫੋਕਲ ਪੁਆਇੰਟਸ ਨੇ।
ਨਹੀਂ, ਜਿਹੜੇ ਅਰਬਨ ਸਟੇਟਸ ਨੇ ਉਹ ਤਾਂ।
ਨਹੀਂ, ਅਰਬਨ ਐਸਟੇਟਸ ਕਿਤੇ ਹੈ ਹੀ ਨਹੀਂ ਜੀ ਜ਼ਿਆਦਾ। ਨੰਬਰ ਇੱਕ ਤਾਂ ਪਹਿਲਾਂ ਜ਼ਿਆਦਾ ਹੈ ਨਹੀਂ, ਤੇ ਜੇ ਜ਼ਿਆਦਾ ਨੰਬਰ ਇੱਕ ਹੈ ਨਹੀਂ ਔਰ ਉਹਨਾਂ ਦੇ ਵਿੱਚ ਮੇਰੇ ਕੋਲ ਜ਼ਿਆਦਾ ਕੋਈ ਵੇਕੈਂਟ ਹੋਣੀ ਵੀ ਨਹੀਂ ਹੈਗੀ। ਜੇ ਕਿਤੇ ਕੋਈ ਟਾਮਾ ਟੱਲਾ ਪਿਆ ਹੋਊਗਾ ਪਲਾਟ ਕਿਸੇ ਕਾਲੋਨੀ ਦੇ ਵਿੱਚ, ਉਹਦੇ ਨਾਲ ਸਾਰੇ Punjab ਦੀਆਂ ਨੀਡਸ ਥੋੜ੍ਹਾ ਪੂਰੀਆਂ ਹੋ ਸਕਦੀਆਂ ਨੇ ਜੀ। ਸੋ ਇਸ ਕਰਕੇ ਇਸ ਚੀਜ਼ ਦੀ ਜ਼ਰੂਰਤ ਪਈ।
ਅੱਛਾ, ਹਰ ਕਿਸੇ ਨੂੰ ਘਰ ਦੇਣ ਦੀ ਇੱਕ ਗੱਲ ਸੁਣੀ ਮੈਂ ਸਰਕਾਰ ਦੇ ਵੱਲੋਂ ਵੀ ਸਾਡਾ ਮਤਲਬ ਮਕਸਦ ਇਹ ਹੈ ਵੀ ਹਰ ਬੰਦੇ ਨੂੰ ਘਰ ਦੇਣਾ। ਪਰ ਬਹੁਤੀ ਜਗ੍ਹਾ ਇਹ ਹੈ ਵੀ ਜਿਸ ਬੰਦੇ ਕੋਲੇ ਪਲਾਟ ਹੈ ਉਹਦੇ ਕੋਲੇ ਪਲਾਟ ਹੀ ਪਲਾਟ ਨੇ, ਜਿਸ ਬੰਦੇ ਕੋਲ ਘਰ ਹੈ ਉਹਦੇ ਕੋਲ ਘਰ ਹੀ ਘਰ ਹੈ। ਜਿਸ ਦੀ ਨੀਡ ਵਾਸਤੇ ਜੇਕਰ ਚੀਜ਼ ਪੈਦਾ ਹੋਈ ਹੈ, ਬਹੁਤ ਸਾਰੇ ਲੋਕ ਇਦਾਂ ਦੇ ਆ ਜਿਨ੍ਹਾਂ ਕੋਲ ਇੱਕ ਛੱਤ ਵੀ ਨਹੀਂ ਹੈਗੀ, ਜਾਂ ਕਿਰਾਏ ਦੇ ਉੱਤੇ ਆ ਜਾਂ ਪਿੰਡ ਦੇ ਵਿੱਚ ਨੇ। ਮਤਲਬ ਇਹ ਜਦੋਂ ਸਿਸਟਮ ਡਿਵੈਲਪ ਹੋਊਗਾ, ਇਹਦੇ ਰੇਟ ਜਦੋਂ ਜਿਸ ਹਿਸਾਬ ਦੇ ਵੀ ਜਾਣਗੇ, ਉਹ ਬੰਦਾ ਤਾਂ ਫੇਰ ਇਸ ਚੀਜ਼ ਤੋਂ ਵਾਂਝਾ ਰਹਿ ਜਾਊਗਾ ਜੇ ਉਹਦੀ ਪਹੁੰਚ ਦੇ ਵਿੱਚ ਹੀ ਨਹੀਂ ਹੋਊਗਾ।
ਕਿਵੇਂ ਰਹਿ ਜੂਗਾ ਜੀ? ਨਹੀਂ, ਪਹੁੰਚ ਦੇ ਵਿੱਚ ਕਿਵੇਂ ਨਹੀਂ ਹੋਊਗਾ?
ਜਦੋਂ ਤੁਸੀਂ ਇੰਨੀ ਮਹਿੰਗੀ ਭਾਅ ਤੇ ਜ਼ਮੀਨ ਖਰੀਦੋਗੇ, ਉਹਨੂੰ ਸਸਤੀ ਤਾਂ ਵੇਚ ਨਹੀਂ ਸਕੋਗੇ।
ਖਰੀਦ ਤਾਂ ਅਸੀਂ ਰਹੇ ਨਹੀਂ ਹੈਗੇ।
ਹੂੰ
ਮੈਂ ਤੁਸੀਂ ਦੇਖੋ ਆਹੀ ਸੁਣੋ, ਮੈਂ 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 ਬ੍ਰਦਰ ਬ੍ਰਦਰ ਮੈਂ ਤੁਹਾਨੂੰ ਉਹੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ।
ਮੈਂ ਮੈਂ
ਆਹੀ ਮਿਸਕਨਸੈਪਸ਼ਨਸ ਨੇ, ਆਹੀ ਭੁਲੇਖੇ ਨੇ ਜਿਹੜੇ ਕਿ ਹਜੇ ਤੱਕ ਬਦਕਿਸਮਤੀ ਦੇ ਨਾਲ ਦੂਰ ਨਹੀਂ ਹੋਏ। ਹੁਣ ਤੁਸੀਂ ਇੱਕ ਪਾਸੇ ਕਹਿ ਰਹੇ ਹੋ ਵੀ ਜ਼ਮੀਨ ਇੰਨੀ ਮਹਿੰਗੇ ਹੋਊਗਾ, ਜਦੋਂ ਸਪਲਾਈ ਅਵੇਲੇਬਲ ਹੋਊਗੀ, ਬਠਿੰਡੇ ਵੀ, ਲੁਧਿਆਣੇ ਵੀ, ਸੰਗਰੂਰ ਵੀ, ਗੁਰਦਾਸਪੁਰ ਵੀ, ਮੋਹਾਲੀ ਵੀ, ਪਠਾਨਕੋਟ ਵੀ, ਫਿਰੋਜ਼ਪੁਰ ਵੀ, ਸਾਰੇ ਕਿਤੇ ਸਪਲਾਈ ਅਵੇਲੇਬਲ ਹੋਊਗੀ ਤੇ ਤੇ ਸਰਕਾਰ ਕੋਲ ਵੀ ਪਲਾਟ ਅਵੇਲੇਬਲ ਹੋਏਗਾ, ਪ੍ਰਾਈਵੇਟ ਡਿਵੈਲਪਰ ਕੋਲ ਵੀ ਅਵੇਲੇਬਲ ਹੋਏਗਾ। ਜਿਹੜਾ ਸਰਕਾਰ ਨੇ ਆਪਦਾ ਰੇਟ ਫਿਕਸ ਕਰਨਾ ਹੈ ਉਹ ਬਹੁਤ ਰੀਜ਼ਨੇਬਲ ਕਰਨਾ ਹੈ, ਉਸੇ ਹਿਸਾਬ ਦੇ ਨਾਲ ਪ੍ਰਾਈਵੇਟ ਡਿਵੈਲਪਰ ਨੂੰ ਵੀ ਰੀਜ਼ਨੇਬਲ ਹੈ ਜਿਹੜਾ ਕੰਪੈਰੀਟਿਵਲੀ ਉਹੀ ਰੱਖਣਾ ਪਊਗਾ। ਜਦੋਂ ਕੰਪੈਰੀਜ਼ਨ ਕੰਪੈਰੀਟਿਵਲੀ ਰੀਜ਼ਨੇਬਲ ਰੇਟਸ ਹੋਣਗੇ, ਸਰਕਾਰ ਨੇ ਰੀਜ਼ਨੇਬਲ ਰੇਟਸ ਰੱਖੇ ਨੇ ਐਂਡ ਕੰਜ਼ਿਊਮਰ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ, ਤੇ ਆਪਣੇ ਆਪ ਰੇਟ ਡਾਊਨ ਆਉਣਗੇ, ਅਪ ਥੋੜ੍ਹਾ ਜਾਣਗੇ ਜੀ।
ਹੂੰ
ਹੁਣ ਪ੍ਰੋਬਲਮ ਬਲਕਿ ਉਹ ਹੈ ਜਿਹੜੀ ਜਿਹੜੀ ਤੁਸੀਂ ਕਹਿ ਰਹੇ ਹੋ ਵੀ ਟਾਵਾਂ ਟੱਲਾ ਡਿਵੈਲਪਰ ਹੈ ਜੀ ਤੇ ਉਹਨੇ ਆਪਦੀ ਮਰਜ਼ੀ ਨਾਲ ਰੇਟ ਚੱਕਵੇਂ ਰੱਖੇ ਹੋਏ ਨੇ ਤੇ ਆਮ ਬੰਦਾ ਜਿਹੜਾ ਉੱਥੇ ਘਰ ਨਹੀਂ ਲੈ ਸਕਦਾ ਹੈਗਾ।
ਹੂੰ
ਸੋ ਉਹਦਾ ਜੋ ਤੁਸੀਂ ਜੋ ਜੋ ਤੁਹਾਡਾ ਸਵਾਲ ਜਾਂ ਕੰਸਰਨ ਸੀ ਨਾ ਜੀ, ਉਹਦਾ ਐਕਚੁਅਲ ਦੇ ਵਿੱਚ ਹੱਲ ਹੀ ਇਹੀ ਹੈ ਵੀ ਸਰਕਾਰ ਕੋਲ ਅਵੇਲੇਬਿਲਿਟੀ ਆਫ ਲੈਂਡ ਹੋਵੇ, ਸਰਕਾਰ ਉਹਦੇ ਪਲਾਟਸ ਨੇ ਜਿਹੜੇ ਘਰ ਨੇ ਜਿਹੜੇ ਉਹ ਲੋਕਾਂ ਨੂੰ ਰੀਜ਼ਨੇਬਲ ਰੇਟਸ ਤੇ ਦੇਣਗੇ, ਸਰਕਾਰ ਨੇ ਦੇਣੇ ਨੇ, ਤੇ ਉਹਦੇ ਨਾਲ ਆਪਣੇ ਆਪ ਜਿਹੜਾ ਜਿਹੜਾ ਇੱਕ ਚੈੱਕਸ ਐਂਡ ਬੈਲੈਂਸਸ ਦਾ ਕੰਮ ਹੈ ਜਿਹੜਾ ਮਾਰਕੀਟ ਦਾ ਆਪਣੇ ਆਪ ਹੋ ਜਾਣਾ।
ਤੁਹਾਨੂੰ ਨਹੀਂ ਲੱਗਦਾ ਵੀ ਇਸ ਤਰੀਕੇ ਨਾਲ Punjab ਜਿਹੜਾ ਸੈਂਟਰ ਪੂਲ ਦੇ ਵਿੱਚ ਸਭ ਤੋਂ ਵੱਧ ਕੰਟਰੀਬਿਊਸ਼ਨ ਦਿੰਦਾ, ਉਹਦੀ ਵਾਹੀਯੋਗ ਜ਼ਮੀਨ ਘਟਦੀ ਜਾਊਗੀ? ਜੇ ਅਸੀਂ ਸੰਘਣੀ ਖੇਤੀ 'ਚ ਪੈਂਦੇ ਜਾਵਾਂਗੇ, ਉਹ ਸਾਡੇ ਸਿਹਤ ਦੇ ਉੱਤੇ ਜਿਹੜੇ ਦੂਰਗਾਮੀ ਪ੍ਰਭਾਵ ਬਹੁਤ ਚੰਗੇ ਨਹੀਂ ਹੋਣਗੇ। ਸੰਘਣੀ ਖੇਤੀ ਦੇ ਵਿੱਚ ਬਹੁਤ ਸਾਰੇ ਨਦੀਨਨਾਸ਼ਕ, ਪੈਸਟੀਸਾਈਡ ਸਾਨੂੰ ਇਦਾਂ ਦੇ ਪਾਉਣੇ ਪੈਂਦੇ ਆ ਵੱਧ ਪ੍ਰੋਡਕਸ਼ਨ ਲੈਣ ਦੇ ਲਈ। ਆਫਟਰ ਆਲ ਉਹਦਾ ਨੁਕਸਾਨ ਸਾਨੂੰ ਹੀ ਆ।
ਕਿੰਨੇ ਲੱਖ ਏਕੜ ਜਗ੍ਹਾ ਜੀ Punjab 'ਚ ਕਿਸਾਨੀ ਹੇਠ, ਖੇਤੀ ਹੇਠ?
ਮੈਨੂੰ ਨਹੀਂ ਪਤਾ।
ਇੱਕ ਲੱਖ ਏਕੜ ਹੈ। ਤੇ ਇਹ ਸਾਰੀ ਕੁੱਲ ਮਿਲਾ ਕੇ ਸਰਕਾਰ ਨੇ ਕਿੰਨੇ ਦੀ ਏਕੜ ਦੀ ਪਾਲਿਸੀ ਕੱਢੀ ਹੈ? ਪੈਂਹਠ ਹਜ਼ਾਰ ਦੀ। ਪੁਆਇੰਟ ਜ਼ੀਰੋ ਪੰਜ ਏਕੜ ਜ਼ਮੀਨ ਹੈ ਜਿਹੜੀ ਉਹ ਸਾਰੇ Punjab ਦੀ, ਜੇ ਹੰਡਰਡ ਪਰਸੈਂਟ ਲੋਕ ਦੇ ਦਿੰਦੇ ਨੇ ਸਰਕਾਰ ਨੂੰ ਪੂਲਿੰਗ ਦੇ ਵਿੱਚ, ਤੇ ਪੁਆਇੰਟ ਜ਼ੀਰੋ ਪੰਜ ਏਕੜ ਜ਼ਮੀਨ ਹੈ ਜਿਹੜੀ ਉਹ ਘਟ ਰਹੀ ਹੈ। ਤੇ ਜਿਹੜੀਆਂ ਊਂ ਇਲੀਗਲ ਕਾਲੋਨੀਆਂ ਜਾਂ ਲੀਗਲ ਕਾਲੋਨੀਆਂ ਕੱਟੀ ਜਾ ਰਹੀਆਂ ਨੇ, ਅਰਬਨਾਈਜੇਸ਼ਨ ਹੋ ਰਹੀ ਹੈ, ਉਹਦਾ ਕੋਈ ਆਪਾਂ ਕਦੇ ਹਿਸਾਬ ਕਿਤਾਬ ਲਾਇਆ? ਨਹੀਂ ਲਾਇਆ। ਉਹਦਾ ਰਿਕਾਰਡ ਹੀ ਨਹੀਂ ਹੈ ਕਿਸੇ ਕੋਲ, ਨਾ ਤੁਹਾਡੇ ਕੋਲ ਹੈ ਨਾ ਮੇਰੇ ਕੋਲ ਹੈ।
ਨਹੀਂ, ਹੁਣ ਵੀ ਚੱਲ ਰਿਹਾ ਉਹ ਕੰਮ, ਉਹ ਉਹ ਹੁਣ ਵੀ ਚੱਲ ਰਿਹਾ,
ਸੋ ਮੇਰੇ ਉਹਦਾ ਐਜ਼ੰਪਸ਼ਨ ਹੈ ਨਾ ਜੀ, ਉਹਦਾ ਐਜ਼ੰਪਸ਼ਨ ਹੈ। ਨਹੀਂ, ਉਹ ਹੁਣ ਵੀ ਚੱਲ ਰਹੀ ਹੈ। ਮੈਂ ਉਹੀ ਤਾਂ ਕਹਿਣਾ ਨਾ ਜੀ
ਪਰ ਉਹ ਤਾਂ ਫਿਰ ਸਾਡਾ ਫੇਲੀਅਰ ਹੋਇਆ, ਆਪਾਂ ਰੋਕ ਨਹੀਂ ਸਕੇ ਇਲੀਗਲ ਕਾਲੋਨੀਜ਼।
ਕੀ ਮੈਂ ਕਹਿੰਦਾ ਇਲੀਗਲ ਛੱਡੋ, ਲੀਗਲ ਦੀ ਗੱਲ ਕਰ ਲਓ ਆਪਾਂ। ਅਰਬਨਾਈਜ਼ ਹੁਣ ਆਪਾਂ ਜਿਹੜਾ ਤੁਹਾਡਾ ਸਵਾਲ ਸੀਗਾ ਉਹ ਸੀਗਾ ਕਿ ਜੀ ਵਾਹੀਯੋਗ ਜ਼ਮੀਨ ਘਟ ਜੂਗੀ। ਮੈਂ ਕਹਿੰਦਾ ਇੱਕ ਕਰੋੜ, ਇੱਕ ਲੱਖ ਨਹੀਂ, ਇੱਕ ਕਰੋੜ ਏਕੜ ਹੈ, ਸੌਰੀ, ਠੀਕ ਹੈ ਜੀ, ਉਹਦੇ ਵਿੱਚੋਂ ਜੇ ਪੁਆਇੰਟ ਛੇ ਪੰਜ ਪੁਆਇੰਟ ਛੇ ਪੰਜ ਪਰਸੈਂਟ ਜੇ ਘਟ ਜਾਂਦਾ ਤਾਂ ਕੀ ਫਰਕ ਪਊਗਾ? ਨੰਬਰ ਇੱਕ। ਨੰਬਰ ਦੋ, Punjab ਕੋਲ ਤਾਂ ਆਪਦੇ ਜੋਗਾ ਸੈਂਟਰਲ ਪੂਲ ਵਾਸਤੇ ਆਪਾਂ ਦੇਈ ਜਾਂਦੇ ਆ, ਤੇ ਸੈਂਟਰ ਵਾਲੇ ਕਿਹੜਾ ਆਪਾਂ ਨੂੰ ਨਾਲ ਦੀ ਨਾਲ ਉਹ ਉਹ ਜਿਹੋ ਜਿਹਾ ਬਦਾਣਾ ਦੇਈ ਜਾਂਦੇ ਨੇ, ਆਪਾਂ ਦੇਖੀ ਜਾਂਦੇ ਆ। ਜਿਹੜਾ ਕਿਸਾਨ ਆਰਡੀਐਫ ਲੈ ਕੇ ਜਾਂਦੇ, ਕਿਸਾਨਾਂ ਦਾ ਆਰਡੀਐਫ ਹੈ, ਉਹ ਰੋਕੀ ਖੜੇ ਨੌ ਹਜ਼ਾਰ ਰੁਪਇਆ, ਤੁਸੀਂ ਕੇਂਦਰ ਵਾਲਿਆਂ ਨੂੰ ਦੇ ਕੇ ਕਰੋਗੇ ਵੀ ਕੀ, ਸਮਝਾਓ ਮੈਨੂੰ। ਸੋ ਮੇਰੇ ਕਹਿਣ ਦਾ ਉਹ ਤਾਂ ਇੱਕ ਸੈਪਰੇਟ ਇਸ਼ੂ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਕਿ ਇਹਦੇ ਨਾਲ ਇਹ ਸਿਰਫ ਔਰ ਸਿਰਫ ਇੱਕ ਮਿਸਕਨਸੈਪਸ਼ਨ ਹੈ, ਇਹ ਸਿਰਫ ਔਰ ਸਿਰਫ ਲੋਕਾਂ ਨੂੰ ਭਰਮ ਦੇ ਵਿੱਚ ਪਾਇਆ ਜਾ ਰਿਹਾ ਹੈ ਕਿ ਇਹਦੇ ਨਾਲ ਵਾਹੀਯੋਗ ਜ਼ਮੀਨ ਹੈ ਜਿਹੜੀ ਉਹ ਘਟ ਜੂਗੀ।
ਚਲੋ, ਉਮੀਦ ਹੈ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਇਹ ਸਵਾਲਾਂ ਨੂੰ ਜਸਟੀਫਾਈ ਕੀਤਾ ਹੈ, ਉਹ ਜਿਹੜੇ ਵਿਰੋਧ ਕਰ ਰਹੇ ਉਹਨਾਂ ਨੂੰ ਵੀ ਮਨਾਉਣ ਤੇ ਸਮਝਾਉਣ ਦੇ ਵਿੱਚ ਕਾਮਯਾਬ ਰਹੋਗੇ। ਬਾਕੀ ਉਹਨਾਂ ਤੇ ਤੁਹਾਡੇ ਦਰਮਿਆਨ ਦੀ ਗੱਲ ਹੈ। ਜੇ ਇਜਾਜ਼ਤ ਹੋਵੇ, ਸਮਾਂ ਹੋਵੇ ਤੇ ਕੁਝ ਗੱਲਾਂ ਪਾਰਟੀ ਦੇ ਉੱਤੇ ਮੈਂ ਕਰਨੀ ਚਾਹੁੰਦਾ।
ਜੀ ਸਰ, ਕਿ ਜਦੋਂ ਤੁਸੀਂ ਆਏ ਹੋ ਤਾਂ ਜਿੰਨੀ ਮਰਜ਼ੀ ਗੱਲਾਂ ਕਰੋ।
ਤੁਸੀਂ ਡਾਕਟਰ ਤਾਂ ਨਹੀਂ ਹੈਗੇ?
ਨਾ।
ਮਤਲਬ ਪੇਸ਼ੇਵਰ ਜਿਹੜੇ ਕੋਈ ਪੜ੍ਹਾਈ ਕੀਤੀ ਹੋਵੇ?
ਨਹੀਂ।
ਮੈਂ ਕਿਹਾ ਤੁਸੀਂ ਦਿਲ ਵੀ ਹੌਲੇ ਕਰਨ ਜਾਣਦੇ ਹੋ। ਦਿਲ ਭਾਰੀ ਹੋਇਆ ਸੀ ਖਰੜ ਤੋਂ ਤੁਹਾਡੇ ਵਿਧਾਇਕ, ਤੁਸੀਂ ਕਹਿੰਦੇ ਮੇਰੀ ਛੋਟੀ ਭੈਣ ਹੈ, ਤੇ ਉਹ ਕੀ ਚੱਕਰ ਹੋ ਗਿਆ ਸੀਗਾ ਕਿ ਓਵਰਨਾਈਟ ਉਹ ਪਹਿਲਾਂ ਅਰਵਿੰਦ ਕੇਜਰੀਵਾਲ ਹੋਰਾਂ ਨੂੰ ਮਿਲ ਕੇ ਆਏ ਆ, ਆ ਕੇ ਉਹਨਾਂ ਨੇ ਸਿਆਸਤ ਹੀ ਛੱਡਣ ਦਾ ਫੈਸਲਾ ਲੈ ਲਿਆ, ਮੁੜ ਕੇ ਉਹ ਕਹਿੰਦੇ ਵੀ ਨਹੀਂ ਆਪਾਂ ਐਮਐਲਏਸ਼ਿਪ ਕੰਟੀਨਿਊ ਕਰਾਂਗੇ।
ਹੂੰ
ਅਜਿਹੀ ਤੁਸੀਂ ਕਿਹੜੀ ਬੂਟੀ ਦਿੱਤੀ, ਮਤਲਬ ਕੀ ਅਜਿਹਾ ਇਲਾਜ ਕਰ ਦਿੱਤਾ?
ਨਹੀਂ, ਦੇਖੋ, ਮੈਂ ਕੋਈ ਬੂਟੀ ਨਹੀਂ ਦਿੱਤੀ, ਮੈਂ ਕੋਈ ਇਲਾਜ ਨਹੀਂ ਕੀਤਾ ਹੈਗਾ। ਦੇਖੋ ਬ੍ਰਦਰ, ਗੱਲ ਪਤਾ ਕੀ ਆ, ਸਾਡੀ ਪਾਰਟੀ ਦੇ ਵਿੱਚ ਜਿੰਨੇ ਸਾਡੀ ਪਾਰਟੀ 'ਚ ਅਸੀਂ ਲੋਕ ਵਿਚਰਦੇ ਹਾਂ, ਉਹ 'ਚ ਕੁਝ ਸਟਰੈਂਥਸ ਨੇ ਔਰ ਕੁਝ ਵੀਕਨੈਸਿਸ ਨੇ। ਸਟਰੈਂਥ ਸਾਡੀ ਪਾਰਟੀ ਦੀ, ਸਾਡੇ ਐਮਐਲਏ ਦੀ, ਸਾਡੇ ਮੰਤਰੀਆਂ ਦੀ, ਸਾਡੇ ਸਾਥੀਆਂ ਦੀ, ਲੀਡਰਸ ਦੀ ਇਹ ਹੈ ਕਿ ਬਹੁਤ ਗਿਣਤੀ ਨਵੇਂ ਨੇ। ਨਵੇਂ ਹੋਣ ਕਰਕੇ ਉਹ ਇਮੋਸ਼ਨਸ ਦੇ ਮੁਤਾਬਕ ਚੱਲਦੇ ਨੇ ਤੇ ਉਹਦੀ ਵਜ੍ਹਾ ਕਰਕੇ ਇਹ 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 ਸਟਰੈਂਥ ਹੈ। ਪਰ ਇਹਦੇ ਨਾਲ ਨਾਲ ਜਿਹੜੀ ਸਟਰੈਂਥ ਇਹ ਵੀ ਹੈ ਕਿ ਉਹ ਬੇਦਾਗ ਨੇ, ਉਹਨਾਂ ਤੇ ਕਿਸੇ ਤਰੀਕੇ ਦਾ ਕੋਈ ਨੈਗੇਟਿਵ ਬੈਗੇਜ ਨਹੀਂ ਹੈਗਾ। ਪਰ ਉਹਦੇ ਨਾਲ ਨਾਲ ਕਈ ਵਾਰੀ ਉਹ ਇਮੋਸ਼ਨਲ ਹੋ ਕੇ ਇਹੋ ਜਿਹੀ ਗੱਲ ਵੀ ਜਿਹੜੀ ਉਹ ਕਰ ਜਾਂਦੇ ਨੇ, ਜੋ ਜੋ ਕਿ ਰਾਜਨੀਤੀ ਤਾਂ ਬੜੀ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਗੇਮ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਇਹੋ ਜਿਹੀ ਕੋਈ ਗੱਲ ਨਹੀਂ ਸੀਗੀ। ਮੈਂ ਜਿੱਥੇ ਤੱਕ ਤੁਸੀਂ ਮੇਰੇ ਜਾਣ ਦੀ ਗੱਲ ਕੀਤੀ ਹੈ, ਕਿਹੜੀ ਬੂਟੀ ਦਿੱਤੀ ਹੈ, ਕੋਈ ਇਹੋ ਜਿਹੀ ਬੂਟੀ ਵਾਲੀ ਗੱਲ ਨਹੀਂ ਸੀਗੀ। ਮੈਂ ਇਹ ਮੰਨ ਕੇ ਚੱਲਦਾ ਕਿ ਮੈਨੂੰ ਮੇਰੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਆਮ ਆਦਮੀ ਪਾਰਟੀ Punjab ਯੂਨਿਟ ਦਾ ਮੁਖੀ ਲਾ ਕੇ ਮੈਨੂੰ ਇਸ ਪਰਿਵਾਰ ਦੇ ਦੀ ਜ਼ਿੰਮੇਵਾਰੀ ਹੈ ਜਿਹੜੀ ਉਹ ਸੌਂਪੀ ਹੈ।
ਹੂੰ
ਮੈਂ ਮੇਰਾ ਉਸ ਪਰਿਵਾਰ ਦੇ ਮੁਖੀ ਹੋਣ ਦੇ ਨਾਤੇ ਮੇਰੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਜੇ ਮੇਰੇ ਪਰਿਵਾਰ ਦਾ ਕੋਈ ਸਾਥੀ, ਕੋਈ ਕੁਲੀਗ, ਕੋਈ ਸਾਡਾ ਭੈਣ ਭਰਾ, ਜੇ ਕੋਈ ਕੋਈ ਇਸ਼ੂ ਹੈ ਉਹਨਾਂ ਦਾ, ਜੇ ਕੋਈ ਮਸਲਾ ਹੈ, ਜੇ ਉਹਨਾਂ ਦਾ ਕੋਈ ਨਾਰਾਜ਼ਗੀ ਹੈ, ਜੇ ਕੋਈ ਉਹਨਾਂ ਦਾ ਕੋਈ ਕੰਮ ਕਾਰ ਨਹੀਂ ਹੁੰਦਾ, ਤੇ ਉਹਨੂੰ ਉਹਨਾਂ ਕੋਲੇ ਜਾ ਕੇ, ਉਹਨਾਂ ਨੂੰ ਸੁਣ ਕੇ, ਸਮਝ ਕੇ, ਉਹਨੂੰ ਹੱਲ ਕਰਕੇ ਬੁੱਕਲ ਦੇ ਵਿੱਚ ਲੈ ਕੇ ਨਾਲ ਚੱਲਣ ਦਾ ਕੰਮ ਹੈ ਜਿਹੜਾ ਉਹ ਮੁਖੀ ਦਾ ਹੁੰਦਾ। ਮੈਂ ਉਹੀ ਕੀਤਾ ਤੇ ਧੰਨਵਾਦ ਮੇਰੀ ਉਸ ਛੋਟੀ ਭੈਣ ਦਾ ਕਿ ਜਿਨ੍ਹਾਂ ਨੇ ਮੇਰੀ ਗੱਲ ਸੁਣੀ ਵੀ, ਮੰਨੀ ਵੀ ਔਰ ਆਪਦਾ ਦਿਲ ਹੌਲਾ ਕਰਕੇ ਉਹਨਾਂ ਨੇ ਫਿਰ ਮੁੜ ਦੁਬਾਰਾ ਮੈਨੂੰ ਮੈਨੂੰ ਵਾਅਦਾ ਕੀਤਾ ਕਿ ਹਲਕੇ ਦੀ ਵੀ ਔਰ ਪਾਰਟੀ ਦੇ ਨਾਲ ਜੁੜ ਕੇ ਉਹ ਜਿਹੜਾ ਕੰਮ ਹੈ, ਸੇਵਾ ਜਿਹੜੀ ਉਹ ਕਰਦੇ ਰਹਿਣਗੇ।
ਤੇ ਪਰਿਵਾਰ ਨੂੰ ਵਧਾਉਣ ਬਾਰੇ ਨਹੀਂ ਸੋਚਿਆ? ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਬਾਹਰ ਦਾ ਰਸਤਾ ਦਿਖਾ ਦਿੱਤਾ, ਸੰਦੋਆ ਹੋਰਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਹੋਰ ਵੀ ਇਦਾਂ ਸੀ, ਉਹਨਾਂ ਦਾ ਵੀ ਦਿਲ ਹੌਲਾ ਕਰ ਲੈਣਾ ਸੀ, ਉਹਨਾਂ ਦਾ ਦਰਦ ਵੰਡਾ ਲੈਣਾ ਸੀ।
ਨਹੀਂ, ਮੇਰੇ ਕੋਲ ਮੇਰੇ ਕੋਲ ਮੇਰੇ ਕੋਲ ਮੇਰੇ ਕੋਲ ਜਿਹੜਾ ਕੋਈ ਇਸ਼ੂ ਆਊਗਾ ਜੀ, ਮੈਂ ਉਸੇ ਨੂੰ ਹੱਲ ਕਰੂੰਗਾ ਨਾ ਜੀ।
ਹੂੰ ਪਰ ਉਹ ਵਿਧਾਇਕ ਤਾਂ Punjab ਤੋਂ ਹੀ ਨੇ।
ਮੇਰੇ ਕੋਲ ਜਿਹੜਾ ਕੋਈ ਇਸ਼ੂ ਆਊਗਾ, ਨਹੀਂ, ਡੈਫੀਨੇਟਲੀ ਜੀ, ਉਹਨਾਂ ਨਾਲ ਵੀ ਮੇਰੀ ਤਾਂ ਮੈਂ ਉਹਨਾਂ ਕੋਲ ਵੀ ਜਾ ਕੇ ਆਇਆ ਸੀਗਾ, ਕਈ ਦੋ ਤਿੰਨ ਮਹੀਨੇ ਹੋ ਗਏ ਉਹਨਾਂ ਕੋਲ ਵੀ ਜਾ ਕੇ ਆਇਆ ਸੀਗਾ।
ਹੂੰ
ਪਰ ਹੁਣ ਜਿਹੜਾ ਫੈਸਲਾ ਹੁਣ ਕੁੰਵਰ ਵਿਜੇ ਪ੍ਰਤਾਪ ਜੀ ਨੂੰ ਸਸਪੈਂਡ ਕਰਨ ਦਾ ਫੈਸਲਾ ਜੇ ਪੋਲੀਟੀਕਲ ਅਫੇਅਰਸ ਕਮੇਟੀ ਨੇ ਲੈ ਲਿਆ, ਸਾਡੀ ਸੁਪਰੀਮ ਡਿਸੀਜਨ ਮੇਕਿੰਗ ਬਾਡੀ ਨੇ, ਉਹਦੇ 'ਚ ਇੱਕ ਨਿੱਕਾ ਜਿਹਾ ਪ੍ਰਧਾਨ ਕੀ ਕਰ ਸਕਦਾ ਹੈ?
ਨਹੀਂ, ਵਿਦਆਊਟ your consent?
ਨਹੀਂ, ਚਲੋ ਉਹ ਤਾਂ ਉਹਨਾਂ ਦਾ ਡਿਸੀਜਨ ਸੀ ਨਾ ਜੀ। P A C P A C doesn't need anybody's consent.
ਨਹੀਂ, ਬਟ ਸਟੇਟ ਪ੍ਰੈਜ਼ੀਡੈਂਟ ਤਾਂ।
ਨਹੀਂ ਨਹੀਂ, ਇਸ ਤਰ੍ਹਾਂ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਨਾ ਜੀ। ਡਿਸਕਸ਼ਨ ਹੈ, ਜੋ ਫੈਸਲਾ ਸੁਪਰੀਮ ਬਾਡੀ ਨੇ ਲੈ ਲਿਆ ਉਹਦੇ ਉੱਪਰ ਕਿੰਤੂ ਪਰੰਤੂ ਜਾਂ ਵਿਚਾਰਾਂ ਕਰਨ ਵਾਲਾ ਮੈਂ ਕੌਣ ਹੁੰਨਾ ਜੀ? ਮੈਂ ਕੰਪਲੀਟ ਪਾਰਟੀ ਨਹੀਂ ਹੈਗਾ, ਮੈਂ ਪੂਰੀ ਪਾਰਟੀ ਦਾ ਇੱਕ ਛੋਟਾ ਜਿਹਾ ਪਾਰਟ ਆ।
ਹੂੰ
ਤੇ ਮੈਨੂੰ ਜਿੱਥੇ ਲੱਗਦਾ ਵੀ ਇੱਥੇ ਮੇਰੇ ਇੰਟਰਵੀਨ ਕਰਨ ਦੀ ਲੋੜ ਹੈ ਜਾਂ ਮੈਨੂੰ ਕੋਈ ਮੇਰੇ ਪਾਰਟੀ ਦੀ ਲੀਡਰਸ਼ਿਪ ਵੱਲੋਂ ਆਦੇਸ਼ ਹੁੰਦਾ ਹੈ, ਮੈਂ ਉੱਥੇ ਇੰਟਰਵੀਨ ਕਰਦਾ। ਤੇ ਆਪਦੇ ਵੱਲੋਂ ਕੋਸ਼ਿਸ਼ ਹੁੰਦੀ ਹੈ ਕਿ ਜਿੰਨਾ ਪਰਿਵਾਰ ਇਕੱਠਾ ਰਹੇ, ਜਿੰਨਾ ਪਰਿਵਾਰ ਜੁੜਿਆ ਰਹੇ ਜੇ, ਜਿੰਨਾ ਜੇ ਕੋਈ ਕਿਸੇ ਦੇ ਮਨ ਦੇ ਵਿੱਚ ਕੋਈ ਗੱਲ ਹੈ ਵੀ, ਉਹਨੂੰ ਮੈਂ ਆਪ ਆਪਦੇ ਤੇ ਲੈ ਕੇ ਸਾਰਿਆਂ ਨੂੰ ਅੱਗੇ ਲੈ ਕੇ ਨਾਲ ਚੱਲ ਸਕੇ, ਉਹ ਮੈਂ ਕਰਦਾ।
ਅੱਛਾ, ਇੱਕ ਸਮਾਂ ਸੀ ਜਦੋਂ ਗੱਲ ਹੋਈ ਕਿ ਅਸੀਂ ਦੂਜੀਆਂ ਪਾਰਟੀਆਂ ਦੇ ਲੋਕ ਨਹੀਂ ਸ਼ਾਮਲ ਕਰਾਂਗੇ, ਪਰ ਹੁਣ ਲਗਾਤਾਰ ਦੌਰ ਜਾਰੀ ਹੈ। ਚਾਹੇ ਕਿਸੇ ਕਨਸਟੀਚੁਐਂਸੀ ਦੇਖ ਲਈਏ, ਤਰਨ ਤਾਰਨ ਦੇ ਵਿੱਚ ਬਾਈ ਇਲੈਕਸ਼ਨ ਜਿਹੜੀ ਹੈ ਉਹ ਬੜੀ ਜਲਦੀ ਸ਼ਾਇਦ ਹੋ ਸਕਦਾ ਬਿਹਾਰ ਦੀ ਇਲੈਕਸ਼ਨ ਨਾਲ ਡਿਕਲੇਅਰ ਹੋ ਜਾਵੇ, ਅਨਾਉਂਸ ਹੋ ਜਾਵੇ, ਤੇ ਉੱਥੇ ਜਗਮੀਤ ਸੰਧੂ ਹੋਰਾਂ ਨੂੰ ਜੁਆਇਨ ਕਰਾਇਆ ਗਿਆ। ਹੋਰ ਕਈ ਲੋਕ ਹੈ ਜਿਨ੍ਹਾਂ ਨੂੰ ਪਾਰਟੀ ਤੋਂ ਬਾਹਰ ਦੇ ਲੋਕ ਸੀਗੇ, ਜੁਆਇਨ ਕਰਾਇਆ ਗਿਆ।
ਨਹੀਂ, ਇਹ ਗੱਲ ਤਾਂ ਕਦੇ ਵੀ ਨਹੀਂ ਸੀ ਕਿ ਜੇ ਤੁਹਾਨੂੰ ਕਿਹਨੇ ਕਹਤਾ ਵੀ ਅਸੀਂ ਕਦੇ ਪਾਰਟੀ ਚੋਂ ਬਾਹਰ ਨਹੀਂ ਬੰਦਾ ਬੰਦਾ ਨਹੀਂ ਲਵਾਂਗੇ।
ਇਹ ਅਫੀਸ਼ੀਅਲ ਬਿਆਨ ਹੈ, ਮੈਂ ਉਹ ਪੂਰਾ ਬਿਆਨ ਕੋਟ ਨਹੀਂ ਕੀਤਾ, ਜਿਹਦੇ ਵਿੱਚ ਬਕਾਇਦਾ ਤੌਰ ਤੇ ਕਿਹਾ ਗਿਆ ਕਿ ਅਸੀਂ ਦੂਜੀਆਂ ਪਾਰਟੀਆਂ ਦਾ ਕੂੜਾ ਕਰਕਟ ਨਹੀਂ ਲਵਾਂਗੇ।
ਹਮੇਸ਼ਾ ਨਹੀਂ ਨਹੀਂ, ਕੂੜਾ ਕਰਕਟ ਨਹੀਂ ਲਵਾਂਗੇ। ਜਿਹੜੇ ਲੈ ਰਹੇ, ਜਿਹਨਾਂ ਨੂੰ ਲੈ ਰਹੇ ਉਹ ਸ਼ਾਇਦ ਚੰਗੇ ਬੰਦੇ ਹੋਣਗੇ।
ਉਹ ਹੀਰੇ ਲੋਕ ਹੈ।
ਜਿਹੜੇ ਜਿਹੜੇ ਉਹ ਸੋਚ ਕੇ ਲੈਂਦੇ ਅਸੀਂ, ਜੇ ਕਿਸੇ ਨੂੰ ਲੈਂਦੇ ਆ ਤੇ ਹਰੇਕ ਪਾਰਟੀ, ਅਸਕਲੀ ਸਾਡੀ ਪਾਰਟੀ ਕੀ, ਹਰ ਪਾਰਟੀ ਦੀ ਇਹੀ ਕੋਸ਼ਿਸ਼ ਹੁੰਦੀ ਕਿ ਚੰਗੇ ਬੰਦਿਆਂ ਨੂੰ ਲੈ ਲਓ।
ਹੂੰ
ਹੋ ਸਕਦਾ ਬਹੁਤ ਸਾਰੇ ਇਹ ਤਾਂ ਜਿਹੜੇ ਆਉਂਦੇ ਨੇ, ਜੁਆਇਨ ਕਰਦੇ ਨੇ, ਇਹ ਹੋ ਸਕਦਾ ਤੁਹਾਡੇ ਮੀਡੀਆ ਦੇ ਨਿਗਾਹ 'ਚ ਆ ਜਾਂਦਾ ਹੋਵੇ। ਹੋ ਸਕਦਾ ਜਿਹੜੇ ਬਹੁਤ ਅਪਰੋਚ ਕਰਦੇ ਨੇ ਪਰ ਅਸੀਂ ਉਹਨਾਂ ਨੂੰ ਸ਼ਾਮਲ ਨਹੀਂ ਕਰਾਉਂਦੇ ਹੈਗੇ ਜਾਂ ਹਾਂ ਨਹੀਂ ਭਰਦੇ ਹੈਗੇ, ਉਹ ਤਾਂ ਕਿਸੇ ਦੀ ਨਿਗਾਹ 'ਚ ਵੀ ਨਹੀਂ ਆਉਂਦੇ ਹੈਗੇ। ਸੋ ਇਸ ਟਾਈਮ ਇਸ ਟਾਈਮ
ਤੁਸੀਂ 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 ਦੱਸ ਤੁਸੀਂ ਦੱਸ ਸਕਦੇ ਹੋ ਵੀ ਕਿਹਨਾਂ ਨੇ ਅਪਰੋਚ ਕੀਤਾ ਤੇ ਪਾਰਟੀ ਨੇ ਮਨਾ ਕੀਤਾ?
ਨਹੀਂ, ਕਿਉਂ ਦੱਸਾਂ ਜੀ, ਕਿਉਂ ਦੱਸਾਂ? ਇਹ ਇਹ ਨਾ ਨਾ ਨਾ, ਜੇ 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 ਪਾਰਟੀ ਨੇ ਮਨਾ ਕਰ ਦਿੱਤਾ ਤੇ
ਨਹੀਂ, ਜਦੋਂ ਮਨਾ ਹੀ ਕਰ ਦਿੱਤਾ, ਜਿਹੜਾ ਤੁਸੀਂ ਸੋਚੇ ਨਹੀਂ ਵੀ ਇਹ ਪਾਰਟੀ ਦੇ ਪੱਧਰ ਦਾ ਬੰਦਾ ਹੈ। ਘੱਟੋ ਘੱਟ ਇਹ ਵੀ ਤਾਂ ਪਤਾ ਲੱਗੇ ਵੀ ਕਾਂਗਰਸ ਤੋਂ ਕੌਣ ਆਉਣਾ ਚਾਹੁੰਦਾ ਹੈ, ਬੀਜੇਪੀ ਤੋਂ ਕੌਣ ਆਉਣਾ ਚਾਹੁੰਦਾ ਹੈ।
ਨਹੀਂ, ਦੇਖੋ ਦੇਖੋ ਦੇਖੋ, ਮੈਂ ਕਿਹੜਾ ਦੂਜੀਆਂ ਪਾਰਟੀਆਂ ਵਾਂਗੂ ਇਹ ਕਹੀ ਜਾਂਦਾ ਕਿ ਬੱਤੀ ਐਮਐਲਏ ਸਾਡੇ ਸੰਪਰਕ 'ਚ ਨੇ।
ਹੂੰ
ਮੈਂ ਜੇ ਕੋਈ ਆਉਣਾ ਚਾਹੁੰਦਾ ਸੀਗਾ ਤੇ ਪਾਰਟੀ ਨਾਲ ਉਹਦੀ ਗੱਲ ਨਹੀਂ ਬਣੀ ਹੈਗੀ ਆ, ਪਾਰਟੀ ਨੇ ਨਹੀਂ ਚਾਹਿਆ ਹੈਗਾ, ਤੇ ਮੈਂ ਤੁਹਾਨੂੰ ਨਾਮ ਦੱਸ ਕੇ ਅਗਲੇ ਦੀ ਚਾਦਰ ਤੇ ਮਿੱਟੀ ਪਾ ਦਾਂ? ਇਹੋ ਜਿਹਾ ਹਲਕਾ ਕੰਮ, ਘਟੀਆ ਕੰਮ ਮੈਂ ਤਾਂ ਕਰਦਾ ਨਹੀਂ ਹੈਗਾ। ਉਹ ਵਿਚਾਰਾ ਜਿੱਥੇ ਆਪਦੀ ਰਾਜਨੀਤੀ ਕਰ ਰਿਹਾ ਹੋਊਗਾ, ਉੱਥੋਂ ਵੀ ਜਾਊਗਾ।
ਹੂੰ
ਮੇਰੇ ਤੋਂ ਇਹੋ ਜਿਹਾ ਪਾਪ ਕਿਉਂ ਕਰਾਉਂਦੇ ਤੁਸੀਂ?
ਅੱਛਾ, ਇੱਕ ਅਰੋੜਾ ਸਾਹਿਬ ਹੋਰ ਗੱਲ ਹੈ ਕਿ ਕਈ ਤੁਹਾਡੇ ਬੰਦੇ ਅਜਿਹੇ ਸੀਗੇ, ਤੁਹਾਡੀ ਪਾਰਟੀ ਦੇ ਲੀਡਰ ਰਹੇ, ਸੁਰਖੀਆਂ ਦੇ ਵਿੱਚ ਰਹੇ, ਕੀ ਉਹ ਕਦੇ ਵਾਪਸ ਆ ਸਕਦੇ ਆ? ਮਿਸਾਲ ਦੇ ਤੌਰ ਤੇ ਡਾਕਟਰ ਧਰਮਵੀਰ ਗਾਂਧੀ, ਸੁਖਪਾਲ ਖਹਿਰਾ, ਹੋਰ ਕਈ ਚਿਹਰੇ ਆ, ਉਹਨਾਂ ਦੇ ਵਿੱਚ ਹੈ ਰਸਤਾ ਹੈ ਵੀ ਵਾਪਸ ਆ ਸਕਦੇ ਆ?
ਨਹੀਂ, ਦੇਖੋ, ਇਸ ਤਰ੍ਹਾਂ ਹੈ ਕਿ ਇਹ ਤੁਸੀਂ ਸਵਾਲ ਜੀ ਗਲਤ ਬੰਦੇ ਤੋਂ ਪੁੱਛ ਰਹੇ ਹੋ। ਇਹਦੇ ਬਾਰੇ ਜਿਹੜਾ ਫੈਸਲਾ ਹੈ ਉਹ ਸਾਡੀ ਨੈਸ਼ਨਲ ਲੀਡਰਸ਼ਿਪ ਨੇ ਲੈਣਾ ਹੁੰਦਾ ਜੀ। ਉਹ ਜਦੋਂ ਕੋਈ ਜਿਹੋ ਜਿਹਾ ਕੋਈ ਸਮਾਂ ਆਉਂਦਾ, ਉਹਨਾਂ ਕੋਲ ਜਦੋਂ ਕੋਈ ਇਹੋ ਜਿਹੀ ਗੱਲ ਆਉਂਦੀ ਹੈ ਜਾਂ ਸੀਐਮ ਸਾਹਿਬ ਨੇ ਲੈਣਾ ਹੁੰਦਾ, ਮੇਰੇ ਤੋਂ ਜਿਹੜੀ ਕੋਈ ਗੱਲ ਪੁੱਛੀ ਜਾਂਦੀ ਹੈ, ਵਿਚਾਰ ਲਿਆ ਜਾਂਦਾ, ਉਹਦੇ ਬਾਰੇ ਵਿਚਾਰ ਮੈਂ ਦੇ ਦੇਣਾ। ਇਹ ਤਾਂ ਇੱਕ ਬੜੀ ਵੇਗ ਗੱਲ ਹੈ ਕਿ ਕੌਣ ਆ ਸਕਦਾ, ਕੌਣ ਨਹੀਂ ਆ ਸਕਦਾ। ਕਿ ਜੇ ਇਹ ਜਿਹੀ ਜੇ ਇਹ ਜਿਹੀ ਜਿਹੜੀ ਸਵਾਲ ਦੇ ਵਿੱਚ ਤੁਸੀਂ ਜੇ ਲਾਤਾ, ਉਹ ਤਾਂ ਮੈਂ ਕੀ ਜਵਾਬ ਦੇਵਾਂ?
ਹੂੰ ਨਹੀਂ, ਉਹ ਤੁਸੀਂ ਪ੍ਰਧਾਨ ਹੋ ਨਾ, ਹੋ ਸਕਦਾ ਕਿ
ਨਹੀਂ ਪ੍ਰਧਾਨ, ਜਦੋਂ ਕੋਈ ਸਿਚੁਏਸ਼ਨ ਆਊਗੀ, ਜਿਹੋ ਜਿਹੀ ਆਊਗੀ, ਉਹਦੇ ਮੁਤਾਬਕ ਫੈਸਲਾ ਲੈ ਲਾਂਗੇ।
ਅੱਛਾ, ਇਹਨਾਂ ਚੋਂ ਤਾਂ ਨਹੀਂ ਕਿਸੇ ਨੇ ਅਪਰੋਚ ਕੀਤਾ ਜਿਹੜੇ ਛੱਡ ਕੇ ਗਏ ਸੀਗੇ?
ਮੈਂ ਤੁਹਾਨੂੰ ਕਹਤਾ ਵੀ ਮੈਂ ਕਿਸੇ ਮਤਲਬ ਹੀ ਨਹੀਂ ਜੀ, ਇਹਨਾਂ 'ਚ ਪਹਿਲਾਂ ਨਾਮ ਲੈ ਕੇ ਉਹਨੂੰ ਮੁੜ ਕੇ ਇਹਨਾਂ ਤੇ ਆ ਗਏ ਤੁਸੀਂ।
ਮੈਂ ਨਾਮ ਨਹੀਂ ਲੈ ਰਹੇ ਆਪਾਂ।
ਐ ਨਾ ਕਰੋ ਮੇਰੇ ਨਾਲ, ਮੇਰੇ ਨਾਲ ਮੇਰੇ ਨਾਲ ਚਤਰਾਈ ਵਾਲੀ ਸਵਾਲ ਨਾ ਕਰੋ, ਮੇਰੇ ਨਾਲ ਸਿੱਧੇ ਸਿੱਧੇ ਸਵਾਲ ਕਰੋ, ਮੈਂ ਸਿੱਧਾ ਸਿੱਧਾ ਜਵਾਬ ਦਊਂਗਾ।
ਨਹੀਂ ਨਹੀਂ, ਅੱਠ ਨੌ ਬੰਦੇ ਆ ਨਾ। ਅੱਛਾ, ਦੋ ਹਜ਼ਾਰ ਸਤਾਈ ਦੀ ਕੀ ਨੀਤੀ ਹੈ?
ਇੱਕੋ ਨੀਤੀ ਹੈ ਜੀ, ਕੰਮ ਕੰਮ ਕੰਮ।
ਹੂੰ
ਕੰਮ ਕਰੋ, ਇਮਾਨਦਾਰੀ ਦੇ ਨਾਲ ਕਰੋ, ਸਾਫ਼ ਨੀਅਤ ਤੇ ਨੀਤੀ ਨਾਲ ਕਰੋ, ਲੋਕਾਂ ਨੇ ਵੋਟਾਂ ਆਪੇ ਪਾ ਦੇਣੀਆਂ ਨੇ। ਉਹ
ਬੀਬੀਆਂ ਭੈਣਾਂ ਨੂੰ ਗਿਆਰਾਂ ਸੌ ਦਾ ਸ਼ਗਨ ਕਦੋਂ ਤੋਂ?
ਬੜੀ ਜਲਦੀ ਹੀ ਹੋ ਜਾਊਗਾ ਜੀ, ਸੀਐਮ ਸਾਹਿਬ ਆਪ ਅਨਾਉਂਸ ਕਰ ਚੁੱਕੇ ਨੇ।
ਉਹ ਏਰੀਅਰ ਨਾਲ ਮਿਲੇਗਾ ਜਾਂ ਜਦੋਂ ਤੋਂ ਅਨਾਉਂਸ ਕੀਤਾ ਉਦੋਂ ਤੋਂ ਡਿਲੇ?
ਇਹ ਤਾਂ ਸੀਐਮ ਸਾਹਿਬ ਨੇ ਤੇ ਪੂਰੀ ਕੈਬਨਿਟ ਦਾ ਫੈਸਲਾ ਹੋਊਗਾ ਜੀ, ਮੈਂ ਇਕੱਲਾ ਫੈਸਲਾ ਕਰਨਾ ਕੌਣ ਹੈ ਜੀ?
ਚਲੋ, best wishes ਦੋ ਹਜ਼ਾਰ ਸਤਾਈ ਲਈ, ਸ਼ੁਕਰੀਆ।
Thank you so much, thank you.
ਸੋ ਇਹ ਗੱਲਬਾਤ ਤੁਸੀਂ ਸੁਣੀ ਹੈ ਅਮਨ ਅਰੋੜਾ ਹੋਰਾਂ ਦੇ ਮੁਖਾਰਬਿੰਦ ਦੇ ਵਿੱਚੋਂ। ਉਮੀਦ ਕਰਦਾ ਕਿ ਜਿਹੜੇ ਸਵਾਲ ਜਿਹੜੇ ਤੁਹਾਡੇ ਲਬਾਂ ਤੇ ਤੁਹਾਡੇ ਜ਼ਿਹਨ ਦੇ ਵਿੱਚ ਹੋਣਗੇ, ਉਹਨਾਂ ਨੂੰ ਲੈਣ ਦੇ ਵਿੱਚ ਕਾਮਯਾਬ ਰਹੇ ਹੋਵਾਂਗੇ। ਬਾਕੀ ਜੇ ਨਹੀਂ ਤਾਂ ਸਮਾਂ ਮਿਲਿਆ ਤੇ ਫਿਰ ਗੱਲਬਾਤ ਕਰਾਂਗੇ। ਅੱਜ ਦੇ ਲਈ ਦਿਓ ਇਜਾਜ਼ਤ, ਧੰਨਵਾਦ, ਸਤਿ ਸ੍ਰੀ ਅਕਾਲ।